ਗੁਰੂ ਪਾਤਸ਼ਾਹ ਜੀ ਦੀ
ਗੁਰੂ ਪਾਤਸ਼ਾਹ ਜੀ ਦੀ
ਪਾਵਨ ਉਪਦੇਸ਼ਾਂ ਨੂੰ ਵਿਚਾਰਨ ਸਮਝਣ ਦੇ ਲਈ ਅਸੀਂ ਜੁੜ ਮਿਲ ਬੈਠੇ ਇਕੱਤਰ ਹੋਏ ਹਾਂ।
ਪਾਵਨ ਉਪਦੇਸ਼ਾਂ ਨੂੰ ਵਿਚਾਰਨ ਸਮਝਣ ਦੇ ਲਈ ਅਸੀਂ ਜੁੜ ਮਿਲ ਬੈਠੇ ਇਕੱਤਰ ਹੋਏ ਹਾਂ।
ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਉਪਦੇਸ਼
ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਉਪਦੇਸ਼
ਤਿਨਾਂ ਨੂੰ ਆਪਾਂ ਵਿਚਾਰ ਰਹੇ ਹਾਂ।
ਤਿਨਾਂ ਨੂੰ ਆਪਾਂ ਵਿਚਾਰ ਰਹੇ ਹਾਂ।
ਸਤਿਗੁਰਾਂ ਜੀ ਦੇ ਪਾਵਨ ਬਾਣੀ ਦੇ ਬੋਲ
ਸਤਿਗੁਰਾਂ ਜੀ ਦੇ ਪਾਵਨ ਬਾਣੀ ਦੇ ਬੋਲ
ਸਾਨੂੰ ਧਰਮ ਸਿਖਾਉਂਦੇ ਐ,
ਸਾਨੂੰ ਧਰਮ ਸਿਖਾਉਂਦੇ ਹੈ।
ਧਰਮ ਦਾ ਰਾਹ, ਧਰਮ ਜਿਉਣਾ ਸਿਖਾਉਂਦੇ ਐ ਸਾਨੂੰ।
ਧਰਮ ਦਾ ਰਾਹ, ਧਰਮ ਜਿਉਣਾ ਸਿਖਾਉਂਦੇ ਹੈ।
ਸਤਿਗੁਰੂ ਜੀ ਨੇ ਬੜੀ ਮਹਿਰਾਮਤ ਕੀਤੀ ਹੈ।
ਸਤਿਗੁਰੂ ਜੀ ਨੇ ਬੜੀ ਮਹਿਰਾਮਤ ਕੀਤੀ ਹੈ।
ਧਰਮ ਨੂੰ ਕਿਵੇਂ ਜਿਉਣਾ ਹੈ,
ਧਰਮ ਨੂੰ ਕਿਵੇਂ ਜਿਉਣਾ ਹੈ,
ਧਰਮ ਕਿਵੇਂ ਜਿਉਈਂਦਾ ਹੈ,
ਧਰਮ ਕਿਵੇਂ ਜਿਉਈਦਾ,
ਇਹ ਗੱਲਾਂ ਨੂੰ ਜਦੋਂ ਅਸੀਂ ਵਿਚਾਰਾਂਗੇ, ਇਹਦੇ ਤਹਿਤ ਜਾਵਾਂਗੇ,
ਇਹ ਗੱਲਾਂ ਨੂੰ ਜਦੋਂ ਅਸੀਂ ਵਿਚਾਰਾਂਗੇ, ਤਹਿਤ ਜਾਵਾਂਗੇ,
ਤਾਂ ਸਾਡੇ ਸਾਹਮਣੇ ਇੱਕ ਬਹੁਤ ਵੱਡਾ ਭੰਡਾਰ ਸਾਡੇ ਇਤਿਹਾਸ ਦਾ ਖੁੱਲ੍ਹ ਜਾਂਦਾ ਹੈ,
ਤਾਂ ਸਾਡੇ ਸਾਹਮਣੇ ਇੱਕ ਬਹੁਤ ਵੱਡਾ ਭੰਡਾਰ ਖੁੱਲ੍ਹ ਜਾਂਦਾ ਹੈ,
ਜਿਨ੍ਹਾਂ ਨੂੰ ਸਮਝ ਕੇ, ਜਿਨ੍ਹਾਂ ਨੂੰ ਵੇਖ ਕੇ, ਜਿਨ੍ਹਾਂ ਬਾਰੇ ਸੋਚ ਕੇ ਪਤਾ ਲੱਗਦਾ ਹੈ ਵੀ ਧਰਮ ਕਿਵੇਂ ਨਿਭਾਇਆ ਜਾਂਦਾ ਹੈ।
ਜਿਨ੍ਹਾਂ ਨੂੰ ਸਮਝ ਕੇ, ਜਿਨ੍ਹਾਂ ਨੂੰ ਵੇਖ ਕੇ, ਜਿਨ੍ਹਾਂ ਬਾਰੇ ਸੋਚ ਕੇ ਪਤਾ ਲੱਗਦਾ ਹੈ ਧਰਮ ਕਿਵੇਂ ਨਿਭਾਇਆ ਜਾਂਦਾ ਹੈ।
ਤੋ ਆਓ ਸਤਿਗੁਰੂ ਮਹਿਰਾਮਤ ਕਰਨ ਆਪਾਂ ਸਾਰੇ
ਤੋ ਆਓ ਸਤਿਗੁਰੂ ਮਹਿਰਾਮਤ ਕਰਨ ਆਪਾਂ ਸਾਰੇ
ਗੁਰੂ ਪਾਤਸ਼ਾਹ ਜੀ ਦੇ ਪਾਵਨ ਵਚਨਾਂ ਦੇ ਨਾਲ ਸਾਂਝ ਪਾਉਣ ਦਾ ਯਤਨ ਕਰੀਏ।
ਗੁਰੂ ਪਾਤਸ਼ਾਹ ਜੀ ਦੇ ਪਾਵਨ ਵਚਨਾਂ ਦੇ ਨਾਲ ਸਾਂਝ ਪਾਉਣ ਦਾ ਯਤਨ ਕਰੀਏ।
ਵਿਚਾਰਾਂ ਆਰੰਭਣ ਤੋਂ ਪਹਿਲਾਂ ਆਪਸ ਵਿੱਚ ਪਾਓ ਫਤਿਹ ਦੀ ਸਾਂਝ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਚਾਰਾਂ ਆਰੰਭਣ ਤੋਂ ਪਹਿਲਾਂ ਆਪਸ ਆਓ ਫਤਿਹ ਦੀ ਸਾਂਝ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਰਮ ਕੋਈ ਪੁਰਾਣੀਆਂ ਪਰੰਪਰਾਵਾਂ ਨਹੀਂ ਹੁੰਦਾ।
ਧਰਮ ਕੋਈ ਪੁਰਾਣੀਆਂ ਪਰੰਪਰਾਵਾਂ ਨਹੀਂ ਹੁੰਦਾ।
ਧਰਮ ਕਿਸੇ ਦੁਆਰਾ ਸੁਣਾਈਆਂ ਮਨ ਘੜਤ ਗੱਲਾਂ ਨਹੀਂ ਹੁੰਦਾ।
ਧਰਮ ਕਿਸੇ ਦੁਆਰਾ ਸੁਣਾਈਆਂ ਮਨ ਘੜਤ ਗੱਲਾਂ ਨਹੀਂ ਹੁੰਦਾ।
ਧਰਮ ਹੁੰਦਾ
ਧਰਮ ਹੁੰਦਾ ਹੈ
ਜੋ ਸਮਾਜ ਨੂੰ, ਆਲੇ ਦੁਆਲੇ ਨੂੰ, ਆਪਣੇ ਆਪ ਨੂੰ ਬਦਲਦਾ ਹੈ, ਸੁਧਾਰਦਾ ਹੈ।
ਜੋ ਸਮਾਜ ਨੂੰ, ਆਲੇ ਦੁਆਲੇ ਨੂੰ, ਆਪਣੇ ਆਪ ਨੂੰ ਬਦਲਦਾ ਹੈ, ਸੁਧਾਰਦਾ ਹੈ।
ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਬੋਲ ਹੈ, ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਕਹਿੰਦੇ ਸੰਤ ਕਾ ਮਾਰਗ ਧਰਮ ਕੀ ਪੌੜੀ,
ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਬੋਲ ਹੈ, ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਕਹਿੰਦੇ ਸੰਤ ਕਾ ਮਾਰਗ ਧਰਮ ਕੀ ਪੌੜੀ,
ਕੋ ਵਡਭਾਗੀ ਪਾਏ।
ਕੋ ਵਡਭਾਗੀ ਪਾਏ।
ਗੁਰੂ ਦਾ ਦੱਸਿਆ ਹੋਇਆ ਰਾਹ ਹੀ ਤਾਂ ਧਰਮ ਦੀ ਪੌੜੀ ਹੈ ਨਾ।
ਗੁਰੂ ਦਾ ਦੱਸਿਆ ਹੋਇਆ ਰਾਹ ਹੀ ਤਾਂ ਧਰਮ ਦੀ ਪੌੜੀ ਹੈ ਨਾ।
ਕੋਈ ਤੁਰਨਾ ਚਾਵੇ ਵੀ ਧਰਮੀ ਬਣਨਾ, ਮੈਂ ਧਰਮ ਦੇ ਰਾਹ ਤੇ ਤੁਰਨਾ, ਤਾਂ ਸਿੱਧਾ ਸਪਸ਼ਟ ਹੈ।
ਤੁਰਨਾ ਚਾਹਵੇ ਵੀ ਧਰਮੀ ਬਣਨਾ, ਮੈਂ ਧਰਮ ਦੇ ਰਾਹ ਤੇ ਤੁਰਨਾ, ਤਾਂ ਸਿੱਧਾ ਸਪਸ਼ਟ ਹੈ।
ਸਤਿਗੁਰੂ ਕਹਿੰਦੇ ਸੰਤ ਕਾ ਮਾਰਗ
ਸਤਿਗੁਰੂ ਕਹਿੰਦੇ ਸੰਤ ਕਾ ਮਾਰਗ
ਧਰਮ ਕੀ ਪੌੜੀ।
ਧਰਮ ਕੀ ਪੌੜੀ।
ਸੰਤ ਕੌਣ ਹੈ ਸਾਡੇ ਲਈ?
ਸੰਤ ਕੌਣ ਹੈ ਸਾਡੇ ਗੁਰੂ ਸਤਿਗੁਰੂ, ਇਹੋ ਹੀ ਸੰਤ ਹੈ।
ਸਤਿਗੁਰੂ, ਗੁਰੂ ਸਤਿਗੁਰੂ, ਇਹੋ ਹੀ ਸੰਤ ਹੈ। ਗੁਰੂ ਵਾਲਾ ਜਿਹੜਾ ਰਾਹ ਏ, ਇਹੋ ਹੀ ਧਰਮ ਹੈ।
ਗੁਰੂ ਵਾਲਾ ਜਿਹੜਾ ਰਾਹ ਹੈ, ਇਹੋ ਹੀ ਧਰਮ ਹੈ।
ਗੁਰੂ ਦਾ ਦੱਸਿਆ ਰਸਤਾ ਹੀ ਧਰਮ ਦਾ ਰਸਤਾ ਹੈ।
ਗੁਰੂ ਦਾ ਦੱਸਿਆ ਰਸਤਾ ਹੀ ਧਰਮ ਦਾ ਰਸਤਾ ਹੈ।
ਫਿਰ ਅੱਗੇ ਮਾਲਕ ਨੇ ਬਖਸ਼ਿਸ਼ ਕੀਤੀ ਹੈ, ਕਹਿੰਦੇ ਇਹ ਨਾ ਸਮਝ ਲੈਣਾ ਵੀ ਇਸ ਰਸਤੇ ਤੇ ਹਰੇਕ ਹੀ ਤੁਰ ਪੈਂਦਾ।
ਫਿਰ ਅੱਗੇ ਮਾਲਕ ਨੇ ਬਖਸ਼ਿਸ਼ ਕੀਤੀ ਹੈ, ਕਹਿੰਦੇ ਇਹ ਨਾ ਸਮਝ ਲੈਣਾ ਵੀ ਹਰੇਕ ਹੀ ਤੁਰ ਪੈਂਦਾ।
ਭਾਗਾਂ ਦੀ ਨਿਸ਼ਾਨੀ ਹੈ ਇਹ ਰਾਹ ਤੇ ਤੁਰਨ ਵਾਲਿਆਂ ਦੀ।
ਭਾਗਾਂ ਦੀ ਨਿਸ਼ਾਨੀ ਹੈ ਰਾਹ ਤੇ ਤੁਰਨ ਵਾਲਿਆਂ ਦੀ।
ਇਹ ਰਾਹ ਜਿਹੜਾ ਸਤਿਗੁਰੂ ਨੇ ਉਲੀਕਿਆ ਹੈ, ਇਹ ਤੇ ਭਾਗਾਂ ਵਾਲੇ ਤੁਰਦੇ ਹੈ।
ਇਹ ਰਾਹ ਜਿਹੜਾ ਸਤਿਗੁਰੂ ਨੇ ਲਿਖਿਆ ਹੈ, ਇਹ ਤੇ ਭਾਗਾਂ ਵਾਲੇ ਤੁਰਦੇ ਆ।
ਭਾਗਾਂ ਵਾਲੇ ਉਹ ਹੋ ਜਾਂਦੇ ਆ ਜਿਹੜੇ ਗੁਰੂ ਨੂੰ ਆਪਣਾ ਆਪ ਸਮਰਪਿਤ ਕਰ ਦਿੰਦੇ ਆ।
ਭਾਗਾਂ ਵਾਲੇ ਉਹ ਹੋ ਜਾਂਦੇ ਆ ਜਿਹੜੇ ਗੁਰੂ ਨੂੰ ਆਪਣਾ ਆਪ ਸਮਰਪਿਤ ਕਰ ਦਿੰਦੇ ਆ, ਨਹੀਂ ਤਾਂ ਬੜੇ ਆਏ ਪਰ ਆਪਣੇ ਆਪ ਨੂੰ ਸਮਰਪਿਤ ਨਹੀਂ ਕਿਸੇ ਨੇ ਕੀਤਾ,
ਨਹੀਂ ਤਾਂ ਇੱਥੇ ਬੜੇ ਆਏ ਪਰ ਆਪਣੇ ਆਪ ਨੂੰ ਸਮਰਪਿਤ ਨਹੀਂ ਕਿਸੇ ਨੇ ਕੀਤਾ, ਆਪਣੇ ਆਪ ਨੂੰ ਸਮਰਪਿਤ ਭਾਵਨਾ ਨਾਲ ਲੈ ਕੇ ਨਹੀਂ ਆਏ।
ਆਪਣੇ ਆਪ ਨੂੰ ਸਮਰਪਿਤ ਭਾਵਨਾ ਨਾਲ ਲੈ
ਜੇ ਸਮਰਪਿਤ ਭਾਵਨਾ ਨਾਲ ਆਏ ਹੁੰਦੇ ਤਾਂ ਵੱਡੇ ਭਾਗ ਬਣ ਜਾਂਦੇ, ਤੇ ਵੱਡੇ ਭਾਗ ਉਦੋਂ ਹੀ ਬਣਦੇ ਆ ਜਦੋਂ ਸਤਿਗੁਰੂ ਮੇਰੇ ਭਾਗਾਂ ਵਿੱਚ ਆ ਜਾਂਦੇ ਨੇ।
ਭਾਵਨਾ ਨਾਲ ਆਏ ਹੁੰਦੇ ਭਾਗ ਬਣ ਜਾਂਦੇ। ਤੇ ਵੱਡੇ ਭਾਗ ਉਦੋਂ ਹੀ ਬਣਦੇ ਆ ਜਦੋਂ ਸਤਿਗੁਰੂ ਮੇਰੇ ਭਾਗਾਂ ਵਿੱਚ ਆ ਜਾਂਦੇ।
ਹੁਣ ਵੇਖੋ ਨਾ,
ਵੇਖੋ ਨਾ,
ਤਰੀਕੇ ਤਾਂ ਸਾਡੇ ਕੋਲ ਵੀ ਬੜੇ ਨੇ ਧਰਮੀ ਬਣਨ ਦੇ, ਧਰਮੀ ਤਾਂ ਅਸੀਂ ਵੀ ਬਣਦੇ ਹਾਂ,
ਤਰੀਕੇ ਤਾਂ ਸਾਡੇ ਕੋਲ ਵੀ ਬੜੇ ਨੇ ਧਰਮੀ ਬਣਨ ਦੇ, ਧਰਮੀ ਤਾਂ ਅਸੀਂ ਵੀ ਬਣਦੇ ਹਾਂ,
ਪਰ ਭਾਗ ਨਹੀਂ ਨਾ ਚੰਗੇ ਬਣਦੇ।
ਪਰ ਭਾਗ ਨਹੀਂ ਨਾ ਚੰਗੇ ਬਣਦੇ।
ਵੱਡੇ ਭਾਗ ਬਣਨ ਦਾ ਮਤਲਬ ਹੁੰਦਾ ਗੁਰੂ ਦੀ ਮੱਤ ਆ ਜਾਣੀ, ਗੁਰੂ ਜ਼ਿੰਦਗੀ 'ਚ ਆ ਜਾਣਾ।
ਵੱਡੇ ਭਾਗ ਬਣਨ ਦਾ ਮਤਲਬ ਹੁੰਦਾ ਮੱਤ ਆ ਜਾਣੀ, ਗੁਰੂ ਜ਼ਿੰਦਗੀ ਚ ਆ ਜਾਣਾ।
ਆਪਾਂ ਪਹਿਲਾਂ ਵਿਚਾਰ ਚੁੱਕੇ ਹਾਂ, ਗੁਰੂ ਜੇ ਜ਼ਿੰਦਗੀ 'ਚ ਨਹੀਂ ਆਇਆ ਤੇ ਵੱਡੇ ਭਾਗ ਨਹੀਂ ਬਣੇ, ਤੇ ਵੱਡੇ ਭਾਗਾਂ ਤੋਂ ਬਿਨਾਂ ਤੂੰ ਧਰਮੀ ਨਹੀਂ ਬਣਿਆ।
ਪਹਿਲਾਂ ਵਿਚਾਰ ਚੁੱਕੇ ਹਾਂ। ਗੁਰੂ ਜੇ ਜ਼ਿੰਦਗੀ 'ਚ ਨਹੀਂ ਆਇਆ ਤੇ ਵੱਡੇ ਭਾਗ ਨਹੀਂ ਬਣੇ, ਤੇ ਵੱਡੇ ਭਾਗਾਂ ਤੋਂ ਬਿਨਾਂ ਧਰਮੀ ਨਹੀਂ ਬਣਿਆ।
ਸਤਿਗੁਰੂ ਜੀ ਨੇ ਜਿਹੜੇ ਮਾਰਗ ਦੱਸੇ ਦਿਖਾਏ ਐ, ਇਹ ਤੇ ਆਏ ਨੇ ਬੜੇ ਮਰਜੀਵੜੀ,
ਸਤਿਗੁਰੂ ਜੀ ਨੇ ਜਿਹੜੇ ਮਾਰਗ ਦੱਸੇ ਦਿਖਾਏ ਐ, ਇਹ ਤੇ ਆਏ ਨੇ ਬੜੇ ਮਰਜ਼ੀ,
ਜਿਨ੍ਹਾਂ ਨੇ ਆਪਣੇ ਆਪ ਨੂੰ ਗੁਰੂ ਨੂੰ ਸਰੰਡਰ ਕਰ ਦਿੱਤਾ ਵੀ ਸਤਿਗੁਰੂ ਤੂੰ ਹੀ ਐ, ਬਸ ਜਿੱਧਰ ਤੂੰ ਤੋਰੇਗਾ ਅਸੀਂ ਤੁਰ ਪਵਾਂਗੇ।
ਜਿਨ੍ਹਾਂ ਨੇ ਆਪਣੇ ਆਪ ਨੂੰ ਗੁਰੂ ਨੂੰ ਸਰੰਡਰ ਕਰ ਦਿੱਤਾ, ਸਤਿਗੁਰੂ ਤੂੰ ਹੈ, ਜਿੱਧਰ ਤੂੰ ਤੋਰੇਗਾ ਤੁਰ ਪਵਾਂਗੇ।
ਬਸ ਇਹ ਗੱਲ ਮਿੱਥ ਲਈ ਉਹਨਾਂ ਯੋਧਿਆਂ ਨੇ ਵੀ ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ ਹਰ ਹਰ ਕਥਾ ਨਿਰਾਲੀ।
ਬਸ ਇਹ ਗੱਲ ਮਿੱਥ ਲਈ ਉਹਨਾਂ ਯੋਧਿਆਂ ਨੇ ਵੀ ਗੁਰਸਿੱਖ ਚੱਲੋ ਗੁਰ ਚਾਲੀ, ਗੁਰ ਕਹੈ ਸੋਈ ਭਲ ਮਾਨੋ ਹਰ ਹਰ ਕਥਾ ਨਿਰਾਲੀ।
ਜਿਹੜਾ ਸਤਿਗੁਰੂ ਨੇ ਧਰਮ ਦਾ ਰਾਹ ਉਲੀਕਿਆ ਨਾ,
ਜਿਹੜਾ ਸਤਿਗੁਰੂ ਨੇ ਧਰਮ ਦਾ ਰਾਹ ਉਲੀਕਿਆ ਨਾ,
ਇੱਥੇ ਵਿਰਲੇ ਆਏ।
ਇੱਥੇ ਵਿਰਲੇ ਆਏ।
ਮੈਂ ਪਹਿਲਾਂ ਗੱਲ ਕੀਤੀ ਸੀ ਵੀ ਧਰਮ ਰਹੁ ਰੀਤਾਂ ਮਰਿਆਦਾ ਪਰੰਪਰਾਵਾਂ ਨਹੀਂ ਹੁੰਦਾ ਵੀ ਜਿਹੜਾ ਮਰਜ਼ੀ ਆਇਆ ਤੇ ਕਰਮ ਕਾਂਡ ਕਰ ਲਿਆ ਤੇ ਮੈਂ ਧਰਮ ਦਾ ਕਰਮ ਕਰਤਾ।
ਮੈਂ ਪਹਿਲਾਂ ਗੱਲ ਕੀਤੀ ਸੀ ਵੀ ਧਰਮ ਰਹੁ ਰੀਤਾਂ ਮਰਿਆਦਾ ਪਰੰਪਰਾਵਾਂ ਨਹੀਂ ਹੁੰਦਾ ਜਿਹੜਾ ਮਰਜ਼ੀ ਆਇਆ ਤੇ ਕਰਮ ਕਾਂਡ ਕਰ ਲਿਆ ਮੈਂ ਧਰਮ ਦਾ ਕਰਮ ਕਰਤਾ, ਗੁਰਮਤਿ ਨੇ ਧਰਮ ਦਾ ਕਰਮ ਨਹੀਂ ਕਿਹਾ।
ਇਹਨੂੰ ਗੁਰਮਤਿ ਨੇ ਧਰਮ ਦਾ ਕਰਮ ਨਹੀਂ ਕਿਹਾ। ਧਰਮੀਆਂ ਦੀ ਪਛਾਣ ਵੇਖਿਓ,
ਧਰਮੀਆਂ ਦੀ ਪਛਾਣ ਵੇਖਿਓ,
ਜਿੱਦਣ ਸਾਹਿਬ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਦੇ ਵਿੱਚ ਵੱਡਾ ਜਲਾਲ ਕਰਦੇ ਐ, ਕੌਤਕ ਕਰਦੇ ਐ,
ਜਿੱਦਣ ਸਾਹਿਬ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਦੇ ਵਿੱਚ ਵੱਡਾ ਜਲਾਲ ਕਰਦੇ ਐ, ਕੌਤਕ ਕਰਦੇ ਐ।
ਸਤਿਗੁਰੂ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਐਲਾਨ ਕੀਤਾ ਵੀ ਮੈਨੂੰ ਉਹ ਯੋਧੇ ਚਾਹੀਦੇ ਐ ਜਿਹੜੇ ਆਪਣੇ ਆਪ ਨੂੰ ਸਮਰਪਿਤ ਕਰ ਸਕਣ, ਸਰੰਡਰ ਭਾਵ ਸੀਸ ਦੇ ਦੇਣ।
ਸਤਿਗੁਰੂ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਐਲਾਨ ਕੀਤਾ ਵੀ ਮੈਨੂੰ ਉਹ ਯੋਧੇ ਚਾਹੀਦੇ ਆ ਜਿਹੜੇ ਆਪਣੇ ਆਪ ਨੂੰ ਕਰ ਸਕਣ, ਸਰੰਡਰ ਭਾਵ ਸੀਸ ਦੇ ਦੇਣ।
ਤੇ ਹੁਣ ਜਿਨ੍ਹਾਂ ਨੇ ਸੀਸ ਦਿੱਤਾ,
ਤੇ ਹੁਣ ਜਿਨ੍ਹਾਂ ਨੇ ਸੀਸ ਦਿੱਤਾ,
ਸਤਿਗੁਰੂ ਜੀ ਨੇ ਉਹਨਾਂ ਨੂੰ ਅਮਰ ਵੀ ਕੀਤਾ।
ਸਤਿਗੁਰੂ ਜੀ ਨੇ ਉਹਨਾਂ ਨੂੰ ਅਮਰ ਵੀ ਕੀਤਾ।
ਸਤਿਗੁਰੂ ਜੀ ਨੇ ਉਹਨਾਂ ਨੂੰ ਖੰਡੇ ਕੀ ਪੌਲ ਦੇਤੀ ਹੈ ਵੀ ਤੁਸੀਂ ਆਪਣੇ ਆਪ ਦੇ ਵਿੱਚੋਂ ਚੀਜ਼ ਖਤਮ ਕਰਕੇ ਆਏ ਹੋ ਜਿਹਨੇ ਤੁਹਾਨੂੰ ਆਪਸ ਦੇ ਵਿੱਚ ਵੰਡਿਆ ਹੋਇਆ ਸੀ।
ਸਤਿਗੁਰੂ ਜੀ ਨੇ ਉਹਨਾਂ ਨੂੰ ਖੰਡੇ ਕੀ ਪੌਲ ਦਿੱਤੀ ਹੈ ਤੁਸੀਂ ਆਪਣੇ ਆਪ ਦੇ ਚੀਜ਼ ਖਤਮ ਕਰਕੇ ਆਏ ਹੋ ਜਿਹਨੇ ਆਪਸ ਦੇ ਵਿੱਚ ਵੰਡਿਆ ਹੋਇਆ।
ਅੱਜ ਤੋਂ ਚੀਜ਼ ਖਤਮ ਹੋ ਗਈ, ਆ ਇੱਕ ਅੰਮ੍ਰਿਤ ਖੰਡੇ ਕੀ ਪੌਲ ਤਿਆਰ ਹੋਈ ਹੈ, ਤੁਸੀਂ ਸਾਰਿਆਂ ਨੇ ਇਹਨੂੰ ਪੀ ਕੇ ਸਾਬਤ ਕਰ ਦਿੱਤਾ ਵੀ ਅੱਜ ਤੋਂ ਬਾਅਦ ਤੁਸੀਂ ਇੱਕ ਹੋ ਗਏ ਹੋ।
ਅੱਜ ਤੋਂ ਚੀਜ਼ ਖਤਮ ਹੋ ਗਈ, ਆ ਇੱਕ ਅੰਮ੍ਰਿਤ ਖੰਡੇ ਕੀ ਪੌਲ ਤਿਆਰ ਹੋਈ ਹੈ, ਸਾਰਿਆਂ ਨੇ ਇਹਨੂੰ ਪੀ ਕੇ ਸਾਬਤ ਕਰ ਦਿੱਤਾ ਵੀ ਅੱਜ ਤੋਂ ਬਾਅਦ ਤੁਸੀਂ ਇੱਕ ਹੋ ਗਏ।
ਇਹ ਸੀ ਗੁਰੂ ਦੇ ਮਾਰਗ ਤੇ ਤੁਰਨਾ।
ਇਹ ਸੀ ਗੁਰੂ ਦੇ ਮਾਰਗ ਤੇ ਤੁਰਨਾ।
ਯੋਧੇ ਮਰਜੀਵੜੇ ਜਿਨ੍ਹਾਂ ਨੇ ਮੌਤ ਦੀ ਪਰਵਾਹ ਨਹੀਂ ਕੀਤੀ, ਆਪਣੇ ਆਪ ਨੂੰ ਖਤਮ ਕਰਕੇ ਤੁਰੇ ਜਿਹੜੇ ਇਸ ਰਾਹ ਤੇ, ਜਿਨ੍ਹਾਂ ਨੇ ਆਪਣੇ ਆਪ ਨੂੰ ਖਤਮ ਕੀਤਾ।
ਯੋਧੇ ਮਰਜੀਵੜੇ, ਜਿਨ੍ਹਾਂ ਨੇ ਮੌਤ ਦੀ ਪਰਵਾਹ ਨਹੀਂ ਕੀਤੀ, ਆਪਣੇ ਆਪ ਨੂੰ ਖਤਮ ਕਰਕੇ ਤੁਰੇ ਜਿਹੜੇ ਇਸ ਰਾਹ ਤੇ, ਜਿਨ੍ਹਾਂ ਨੇ ਆਪਣੇ ਆਪ ਨੂੰ ਖਤਮ ਕੀਤਾ।
ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ।
ਪਹਿਲਾ ਮਰਨ ਕਬੂਲ ਕੀ ਛੱਡ ਆਸ ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ।
ਦੂਜੇ ਪਾਸੇ ਉਹ ਵੀ ਬੰਦੇ ਆਏ ਸੀ ਪਹਾੜੀ ਰਾਜੇ।
ਦੂਜੇ ਪਾਸੇ ਉਹ ਵੀ ਬੰਦੇ ਆਏ ਸੀ ਪਹਾੜੀ ਰਾਜੇ।
ਉਹਨਾਂ ਨੇ ਗੁਰੂ ਗੋਬਿੰਦ ਸਿੰਘ ਨੂੰ ਕਿਹਾ ਸੀ, ਕਹਿੰਦੇ ਸਾਨੂੰ ਕੋਈ ਪ੍ਰੋਬਲਮ ਨਹੀਂ ਤੇਰੇ ਅੰਮ੍ਰਿਤ ਤੋਂ, ਅਸੀਂ ਵੀ ਛਕ ਲਾਂਗੇ ਆ ਕੇ, ਖੰਡੇ ਕੀ ਪੌਲ ਲੈ ਲਾਂਗੇ, ਕੀ ਹੈ, ਅਸੀਂ ਵੀ ਬਣ ਜਾਂਦੇ ਹਾਂ ਸਿੰਘ, ਪੱਗ ਬੰਨਣੀ ਹੈ ਸਿਰ ਤੇ ਬੰਨ ਲਾਂਗੇ, ਦਸਤਾਰ ਗਾਤਰੇ ਅਸੀਂ ਵੀ ਪਾ ਲਾਂਗੇ।
ਗੁਰੂ ਗੋਬਿੰਦ ਸਿੰਘ ਨੂੰ ਕਿਹਾ ਸੀ, ਕਹਿੰਦੇ ਪ੍ਰੋਬਲਮ ਨਹੀਂ ਤੇਰੇ ਅੰਮ੍ਰਿਤ ਤੋਂ, ਛਕ ਲਾਂਗੇ ਆ ਕੇ, ਖੰਡੇ ਕੀ ਪੌਲ ਲੈ ਲਾਂਗੇ, ਕੀ ਹੈ, ਅਸੀਂ ਵੀ ਬਣ ਜਾਂਦੇ ਹਾਂ ਸਿੰਘ, ਪੱਗ ਬੰਨਣੀ ਹੈ ਸਿਰ ਤੇ ਬੰਨ ਲਾਂਗੇ, ਦਸਤਾਰ ਗਾਤਰੇ ਅਸੀਂ ਵੀ ਪਾ ਲਾਂਗੇ, ਪਰ ਇੱਕ ਸ਼ਰਤ ਹੈ, ਜਿਹੜੀ ਕਤਾਰ 'ਚ ਤੂੰ ਇੰਨਾ ਨੀਵਿਆਂ ਨੂੰ ਬਹਾ ਕੇ ਅੰਮ੍ਰਿਤ ਛਕਾ ਰਿਹਾ,
ਕਹਿੰਦੇ ਪਰ ਇੱਕ ਸ਼ਰਤ ਹੈ, ਜਿਹੜੀ ਕਤਾਰ 'ਚ ਤੂੰ ਇੰਨਾ ਨੀਵਿਆਂ ਨੂੰ ਬਹਾ ਕੇ ਅੰਮ੍ਰਿਤ ਛਕਾ ਰਿਹਾ ਨਾ, ਸਾਨੂੰ ਇਹ ਪ੍ਰਵਾਨ ਨਹੀਂ ਹੈਗਾ, ਸਾਨੂੰ ਛਕਾ ਦੇ ਅੰਮ੍ਰਿਤ, ਪਰ ਵੱਖਰਾ ਵਾਟਾ ਤਿਆਰ ਕਰ ਦੇ ਸਾਡਾ।
ਛਕਾ ਦੇ ਅੰਮ੍ਰਿਤ, ਪਰ ਵਾਟਾ ਤਿਆਰ ਕਰ ਦੇ।
ਗੁਰੂ ਦੀ ਵਿਚਾਰ ਨੂੰ ਸਮਝ ਨਹੀਂ ਸਕੇ ਉਹ, ਨਹੀਂ ਸਮਝ ਸਕੇ ਨਾ ਇਸ ਰਾਹ ਨੂੰ,
ਗੁਰੂ ਦੀ ਵਿਚਾਰ ਨੂੰ ਨਹੀਂ ਸਮਝ ਸਕੇ ਨਾ ਇਸ ਰਾਹ ਨੂੰ,
ਇਸ ਰਸਤੇ ਨੂੰ ਨਹੀਂ ਸਮਝ ਸਕੇ ਉਹ ਬੰਦੇ।
ਇਸ ਰਸਤੇ ਨੂੰ ਨਹੀਂ ਸਮਝ ਸਕੇ ਉਹ ਬੰਦੇ।
ਤੇ ਜਿਹੜੇ ਸਮਝ ਹੀ ਨਹੀਂ ਸਕੇ, ਹਾਲਾਂਕਿ ਉਹਨਾਂ ਨੇ ਕਹਿ ਤਾ ਤੈਨੂੰ ਗੁਰੂ ਬਣਾ ਲਾਂਗੇ ਅਸੀਂ, ਪਰ ਗੁਰੂ ਦੀ ਮੌਜ ਨੂੰ ਨਹੀਂ ਸਮਝ ਸਕੇ, ਗੁਰੂ ਦੀ ਵਿਚਾਰਧਾਰਾ ਨੂੰ, ਗੁਰੂ ਦੇ ਰਸਤੇ ਨੂੰ ਸਮਝ ਨਹੀਂ ਸਕੇ, ਉਹ ਬੇਭਾਗੀ ਰਹਿ ਗਏ ਨਾ।
ਜਿਹੜੇ ਸਮਝ ਹੀ ਨਹੀਂ ਸਕੇ, ਹਾਲਾਂਕਿ ਉਹਨਾਂ ਨੇ ਕਹਿਤਾ ਤੈਨੂੰ ਗੁਰੂ ਬਣਾ ਲਾਂਗੇ, ਪਰ ਗੁਰੂ ਦੀ ਮੌਜ ਨੂੰ ਨਹੀਂ ਸਮਝ ਸਕੇ, ਗੁਰੂ ਦੀ ਵਿਚਾਰਧਾਰਾ ਨੂੰ, ਗੁਰੂ ਦੇ ਰਸਤੇ ਨੂੰ ਸਮਝ ਨਹੀਂ ਸਕੇ, ਬੇਭਾਗੀ ਰਹਿ ਗਏ।
ਧਰਮੀ ਬਣਨਾ ਹੁੰਦਾ ਤਾਂ ਉਹ ਭੇਖ ਦੇ ਬਣ ਹੀ ਜਾਂਦੇ, ਹੋ ਸਕਦਾ ਪਹਿਲਾਂ ਵੀ ਧਰਮੀ ਹੋਣ, ਉਹ ਧਰਮ ਦੀਆਂ ਰਹੁ ਰੀਤਾਂ ਤਾਂ ਰਾਜੇ ਪਹਿਲਾਂ ਵੀ ਕਰਦੇ ਸੀ।
ਧਰਮੀ ਬਣਨਾ ਹੁੰਦਾ ਤਾਂ ਭੇਖ ਦੇ ਬਣ ਹੋ ਸਕਦਾ ਪਹਿਲਾਂ ਵੀ ਧਰਮੀ ਹੋਣ, ਧਰਮ ਰਾਜੇ ਪਹਿਲਾਂ ਵੀ ਕਰਦੇ ਸੀ।
ਉਹਨਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਵੀ ਕਹਿ ਤਾ ਵੀ ਅਸੀਂ ਕਰ ਲਾਂਗੇ,
ਉਹਨਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਵੀ ਅਸੀਂ ਕਰ ਲਾਂਗੇ,
ਪਰ ਗੁਰੂ ਦਾ ਜਿਹੜਾ ਰਸਤਾ ਹੈ ਉਹ ਤੇ ਤੁਰਨ ਨੂੰ ਤਿਆਰ ਨਹੀਂ ਸੀ।
ਗੁਰੂ ਦਾ ਜਿਹੜਾ ਰਸਤਾ ਹੈ ਉਹ ਤੇ ਤੁਰਨ ਨੂੰ ਤਿਆਰ ਨਹੀਂ ਸੀ।
ਸਤਿਗੁਰੂ ਕਹਿੰਦੇ ਇੱਥੇ ਇਹ ਗੱਲਾਂ ਨਹੀਂ ਚੱਲਣੀਆਂ,
ਸਤਿਗੁਰੂ ਕਹਿੰਦੇ ਇਹ ਗੱਲਾਂ ਨਹੀਂ ਚੱਲਣੀਆਂ,
ਇੱਥੇ ਜਿਹੜੀਆਂ ਵੰਡੀਆਂ ਪਾਈਆਂ ਗਈਆਂ ਨੇ ਉਹਨੂੰ ਖਤਮ ਕਰਨ ਲਈ ਤਾਂ ਖੰਡੇ ਕੀ ਪੌਲ ਤਿਆਰ ਕੀਤੀ ਹੈ।
ਇੱਥੇ ਜਿਹੜੀਆਂ ਵੰਡੀਆਂ ਪਾਈਆਂ ਗਈਆਂ ਨੇ ਉਹਨੂੰ ਖਤਮ ਕਰਨ ਲਈ ਤਾਂ ਖੰਡੇ ਕੀ ਪੌਲ ਤਿਆਰ ਕੀਤੀ।
ਤੁਸੀਂ ਕਹਿ ਰਹੇ ਹੋ ਖੰਡੇ ਕੀ ਪੌਲ ਸਾਨੂੰ ਅਲੱਗ ਛਕਾ ਦਿਓ,
ਤੁਸੀਂ ਕਹਿ ਰਹੇ ਹੋ ਖੰਡੇ ਕੀ ਪੌਲ ਸਾਨੂੰ ਅਲੱਗ ਛਕਾ ਦਿਓ,
ਇਹ ਨਹੀਂ ਹੋਣਾ।
ਇਹ ਨਹੀਂ ਹੋਣਾ।
ਤੇ ਮੈਂ ਬੇਨਤੀ ਕਰ ਰਿਹਾ ਸੀ ਵੀ ਗੁਰੂ ਦੇ ਮਾਰਗ ਤੇ ਤੁਰਨਾ ਧਰਮੀ ਬਣਨਾ ਹੈ।
ਮੈਂ ਬੇਨਤੀ ਕਰ ਰਿਹਾ ਸੀ ਗੁਰੂ ਦੇ ਮਾਰਗ ਤੇ ਤੁਰਨਾ ਧਰਮੀ ਬਣਨਾ ਹੈ।
ਤੇ ਜਿਹੜੇ ਇਸ ਧਰਮ ਦੇ ਰਾਹ ਤੇ ਤੁਰੇ ਸੀ ਨਾ ਗੁਰੂ ਦੇ ਪਿੱਛੇ, ਉਹਨਾਂ ਯੋਧਿਆਂ ਨੇ ਜਾਨਾਂ ਦੀਆਂ ਪਰਵਾਹਾਂ ਨਹੀਂ ਕੀਤੀਆਂ।
ਤੇ ਇਸ ਧਰਮ ਦੇ ਰਾਹ ਤੇ ਤੁਰੇ ਸੀ ਨਾ ਗੁਰੂ ਦੇ ਪਿੱਛੇ, ਯੋਧਿਆਂ ਨੇ ਜਾਨਾਂ ਦੀਆਂ ਪਰਵਾਹਾਂ ਨਹੀਂ ਕੀਤੀਆਂ।
ਜਿਵੇਂ ਭਾਈ ਗੁਰਦਾਸ ਸਾਹਿਬ ਨੇ ਕਿਹਾ ਵੀ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ।
ਭਾਈ ਗੁਰਦਾਸ ਸਾਹਿਬ ਨੇ ਕਿਹਾ ਵੀ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ।
ਇਹ ਰਾਹ ਸੀ ਜਿਹੜਾ ਧਰਮ ਦਾ ਹੀ ਤਾਂ ਬਾਬੇ ਨੇ ਚਲਾਇਆ ਸੀ ਨਿਰਮਲ ਪੰਥ, ਕਿਉਂਕਿ ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ।
ਰਾਹ ਸੀ ਜਿਹੜਾ ਧਰਮ ਦਾ ਹੀ ਤਾਂ ਬਾਬੇ ਨੇ ਚਲਾਇਆ ਸੀ ਨਿਰਮਲ ਪੰਥ, ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ।
ਸਭ ਤੋਂ ਵੱਡਾ ਉੱਤਮ ਧਰਮ ਹੈ ਨਿਰਮਲ ਕਰਮ ਕਰਨ।
ਸਭ ਤੋਂ ਵੱਡਾ ਉੱਤਮ ਧਰਮ ਹੈ ਨਿਰਮਲ ਕਰਮ ਕਰਨ।
ਤੇ ਬਾਬੇ ਨੇ ਦੁਨੀਆ 'ਚ ਨਿਰਮਲ ਕਰਮਾਂ ਦਾ ਹੀ ਰਾਹ ਚਲਾਇਆ।
ਬਾਬੇ ਨੇ ਦੁਨੀਆ 'ਚ ਨਿਰਮਲ ਕਰਮਾਂ ਦਾ ਹੀ ਰਾਹ ਚਲਾਇਆ।
ਤੇ ਨਿਰਮਲ ਕਰਮਾਂ ਦੀ ਜਦੋਂ ਤੁਸੀਂ ਗੱਲ ਕਰੋਗੇ ਨਾ, ਸੋਹਣੇ ਕੰਮਾਂ ਦੀ,
ਤੇ ਨਿਰਮਲ ਕਰਮਾਂ ਦੀ ਜਦੋਂ ਤੁਸੀਂ ਗੱਲ ਕਰੋਗੇ ਨਾ ਸੋਹਣੇ ਕੰਮਾਂ ਦੀ,
ਸੋਹਣੇ ਕੰਮਾਂ 'ਚ ਅਸੀਂ ਸੋਚਾਂਗੇ ਵੀ ਆਲਾ ਦੁਆਲਾ ਸਾਫ਼ ਕਰਤਾ, ਇਹ ਸੋਹਣੇ ਕੰਮਾਂ 'ਚ ਹੀ ਆਉਂਦਾ ਹੈ, ਆਲਾ ਦੁਆਲਾ ਸਾਫ਼ ਕਰਤਾ, ਕਿਸੇ ਦੀ ਮਦਦ ਕਰ ਦਿੱਤੀ, ਕਿਸੇ ਲੋੜਵੰਦ ਦੀ ਸਹਾਇਤਾ ਕਰ ਦਿੱਤੀ।
ਸੋਹਣੇ ਕੰਮਾਂ 'ਚ ਅਸੀਂ ਸੋਚਾਂਗੇ ਵੀ ਆਲਾ ਦੁਆਲਾ ਸਾਫ਼ ਸੋਹਣੇ ਕੰਮਾਂ 'ਚ ਆਲਾ ਦੁਆਲਾ ਸਾਫ਼ ਮਦਦ ਕਰ ਦਿੱਤੀ, ਕਿਸੇ ਲੋੜਵੰਦ ਦੀ ਸਹਾਇਤਾ ਕਰ ਦਿੱਤੀ।
ਹੋਇਆ ਸਤਿਗੁਰੂ ਜੀ ਨੇ ਭੁੱਖਿਆਂ ਨੂੰ ਵੀ ਲੰਗਰ ਛਕਾਇਆ, ਮਜ਼ਲੂਮਾਂ ਦੀ ਬਾਂਹ ਫੜੀ ਹੈ, ਨਿਬਸਤਰਾਂ ਨੂੰ ਬਸਤਰ ਦਿੱਤੇ ਹੈ, ਨਿਘਰਿਆਂ ਨੂੰ ਘਰ ਬਣਾ ਕੇ ਦਿੱਤੇ ਹੈ।
ਹੋਇਆ ਸਤਿਗੁਰੂ ਨੇ ਭੁੱਖਿਆਂ ਨੂੰ ਵੀ ਲੰਗਰ ਛਕਾਇਆ, ਮਜ਼ਲੂਮਾਂ ਦੀ ਬਾਂਹ ਫੜੀ ਹੈ, ਨਿਵਸਤਰਾਂ ਨੂੰ ਬਸਤਰ ਦਿੱਤੇ ਹੈ, ਨਿਘਰਿਆਂ ਨੂੰ ਘਰ ਬਣਾ ਕੇ ਦਿੱਤੇ।
ਪਰ ਇਹ ਵੀ ਹੋ ਸਕਦਾ ਸੀ ਕਿਤੇ ਵੀ ਨਿਰਮਲ ਕੰਮਾਂ ਦੇ ਵਿੱਚ ਆਪਣੀ ਜਾਨ ਵੀ ਵਾਰ ਦੇਣੀ।
ਇਹ ਵੀ ਹੋ ਸਕਦਾ ਸੀ ਕਿਤੇ ਵੀ ਨਿਰਮਲ ਕੰਮਾਂ ਦੇ ਵਿੱਚ ਵੀ ਵਾਰ ਦੇ।
ਅਗਲਾ ਕਹਿੰਦਾ ਪੈਸਾ ਦੇ ਸਕਦਾ ਮੈਂ, ਕਿਸੇ ਨੂੰ ਕੱਪੜੇ ਲੀੜੇ ਲੈ ਕੇ ਦੇ ਸਕਦਾ, ਮਕਾਨ ਬਣਾ ਸਕਦਾ, ਰਾਸ਼ਨ ਦੇ ਸਕਦਾ, ਕਿਸੇ ਲਈ ਜਾਨ
ਅਗਲਾ ਕਹਿੰਦਾ ਪੈਸਾ ਦੇ ਸਕਦਾ, ਕੱਪੜੇ ਲੀੜੇ ਲੈ ਕੇ ਦੇ ਸਕਦਾ, ਮਕਾਨ ਬਣਾ ਸਕਦਾ, ਰਾਸ਼ਨ ਲਈ ਜਾਨ,
ਇਹ ਕਿਵੇਂ ਹੋ ਸਕਦਾ?
ਇਹ ਕਿਵੇਂ ਹੋ ਸਕਦਾ?
ਇਹੋ ਹੀ ਤਾਂ ਨਿਰਮਲ ਕਰਮ ਨੇ ਗੁਰੂ ਨਾਨਕ ਦਰ ਦੇ।
ਨਿਰਮਲ ਕਰਮ ਨੇ ਗੁਰੂ ਨਾਨਕ।
ਜਿਵੇਂ ਸਿੱਧਾਂ ਨੇ ਕਿਹਾ ਨਾ ਵੀ ਸਿੱਧ ਬੋਲਣ ਸ਼ੁਭ ਵਚਨ, ਧੰਨ ਨਾਨਕ ਤੇਰੀ ਵੱਡੀ ਕਮਾਈ।
ਜਿਵੇਂ ਸਿੱਧਾਂ ਨੇ ਕਿਹਾ ਨਾ ਵੀ ਸਿੱਧ ਬੋਲਣ ਸ਼ੁਭ ਵਚਨ, ਧੰਨ ਨਾਨਕ ਤੇਰੀ ਵੱਡੀ ਕਮਾਈ।
ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ, ਦੁਨੀਆ ਤੇ ਤੂੰ ਵੱਡੀ ਕਮਾਈ ਕੀਤੀ ਹੈ।
ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ, ਦੁਨੀਆ ਤੇ ਤੂੰ ਵੱਡੀ ਕਮਾਈ ਕੀਤੀ ਹੈ।
ਇਹਨੇ ਵੀ ਬਾਬੇ ਨੇ ਪੈਸਾ ਬਹੁਤ ਜੋੜਿਆ ਵੀ ਆਪਣੀ ਔਲਾਦਾਂ ਨੂੰ ਦੇ ਗਿਆ।
ਇਹ ਵੀ ਬਾਬੇ ਨੇ ਪੈਸਾ ਬਹੁਤ ਜੋੜਿਆ ਵੀ ਆਪਣੀ ਔਲਾਦਾਂ ਨੂੰ ਦੇ ਗਿਆ।
ਬਾਬੇ ਨੇ ਜ਼ਮੀਨ ਜਾਇਦਾਦ ਬਹੁਤ ਖਰੀਦ ਲਈ ਵੀ ਵਾਹਵਾ ਵੱਡੀ ਕਮਾਈ ਕਰ ਗਿਆ ਬਾਬਾ ਨਾਨਕ, ਵਾਹਵਾ ਜਾਇਦਾਦ ਜੋੜ ਲਈ, ਮਕਾਨ ਵਾਹਵਾ ਖੜੇ ਕਰ ਲਏ ਹੋਣਗੇ, ਗੁਰਦੁਆਰੇ ਵਾਹਵਾ ਉਸਰ ਗਏ।
ਬਾਬੇ ਨੇ ਜ਼ਮੀਨ ਜਾਇਦਾਦ ਬਹੁਤ ਵਾਹਵਾ ਵੱਡੀ ਕਮਾਈ ਕਰ ਗਿਆ ਬਾਬਾ ਵਾਹਵਾ ਜਾਇਦਾਦ ਵਾਹਵਾ ਖੜੇ ਕਰ ਲਏ ਹੋਣਗੇ, ਗੁਰਦੁਆਰੇ ਵਾਹਵਾ ਉਸਰ ਗਏ।
ਵੀ ਦੁਨੀਆ ਤੇ ਜਿੱਥੇ ਵੀ ਗੁਰਦੁਆਰੇ ਗੁਰੂ ਨਾਨਕ ਸਾਹਿਬ ਦਾ ਨਾਮ ਲਿਆ ਜਾਂਦਾ ਵੀ ਇਮਾਰਤਾਂ ਵੇਖ ਕੇ ਬਾਬੇ ਨਾਨਕ ਦੀ ਵੱਡੀ ਕਮਾਈ ਨਹੀਂ ਹੈ।
ਦੁਨੀਆ ਤੇ ਜਿੱਥੇ ਵੀ ਗੁਰਦੁਆਰੇ ਗੁਰੂ ਨਾਨਕ ਸਾਹਿਬ ਦਾ ਨਾਮ ਲਿਆ ਜਾਂਦਾ ਵੀ ਇਮਾਰਤਾਂ ਵੇਖ ਕੇ ਬਾਬੇ ਨਾਨਕ ਦੀ ਵੱਡੀ ਕਮਾਈ ਨਹੀਂ ਹੈ।
ਗੁਰੂ ਨਾਨਕ ਪਾਤਸ਼ਾਹ ਜੀ ਦੀ ਕਮਾਈ ਉਹ ਹੈ ਜਿਹੜੀ ਦੁਨੀਆ ਤੇ ਕਮਾ ਕੇ ਗਏ ਹੈ, ਤੇ ਉਹ ਬੈਂਕ ਬੈਲੈਂਸ ਧਨ ਦੌਲਤ ਨਹੀਂ ਹੈ।
ਗੁਰੂ ਨਾਨਕ ਪਾਤਸ਼ਾਹ ਜੀ ਦੀ ਕਮਾਈ ਉਹ ਹੈ ਜਿਹੜੀ ਦੁਨੀਆ ਤੇ ਕਮਾ ਕੇ ਗਏ ਹੈ, ਤੇ ਬੈਂਕ ਬੈਲੈਂਸ ਧਨ ਦੌਲਤ ਨਹੀਂ ਹੈ, ਉਹ ਇਹੋ ਹੀ ਹੈ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਦੁਨੀਆ ਤੇ ਜਿਹੜੀ ਤੂੰ ਕਮਾਈ ਕਮਾਈ ਹੈ ਨਾ, ਧਰਮੀ ਬੜੇ ਆਏ ਨੇ,
ਉਹ ਇਹੋ ਹੀ ਹੈ ਵੀ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਦੁਨੀਆ ਤੇ ਜਿਹੜੀ ਤੂੰ ਕਮਾਈ ਕਮਾਈ ਹੈ ਨਾ, ਧਰਮੀ ਬੜੇ ਆਏ ਨੇ, ਬੜੇ ਧਰਮੀ ਪੈਗੰਬਰ ਪੁਰਸ਼ ਪੈਦਾ ਹੋਏ ਨੇ।
ਬੜੇ ਧਰਮੀ ਪੈਗੰਬਰ ਪੁਰਸ਼ ਪੈਦਾ ਹੋਏ ਨੇ।
ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਧਰਮੀ ਬੰਦੇ ਪੈਦਾ ਹੋਏ, ਪਰ ਧਰਮੀਆਂ ਵਿੱਚ ਇਹ ਜ਼ਰੂਰਤ ਨਹੀਂ ਸੀ ਹੋਈ ਕਦੇ ਵੀ ਉਹ ਬੰਦੇ ਸਾਹਮਣੇ ਹਕੂਮਤ ਦੇ ਖੜ ਕੇ, ਜ਼ਾਲਮਾਂ ਦੇ ਸਾਹਮਣੇ ਖੜ ਕੇ ਕਹਿ ਦੇਣ ਵੀ ਬਾਬਰ ਤੂੰ ਜਾਬਰ ਹੈ।
ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਧਰਮੀ ਬੰਦੇ ਪੈਦਾ ਹੋਏ, ਪਰ ਧਰਮੀਆਂ ਵਿੱਚ ਇਹ ਜ਼ਰੂਰਤ ਨਹੀਂ ਸੀ ਹੋਈ ਕਦੇ ਵੀ ਉਹ ਬੰਦੇ ਸਾਹਮਣੇ ਹਕੂਮਤ ਦੇ ਖੜ ਕੇ, ਜ਼ਾਲਮਾਂ ਦੇ ਸਾਹਮਣੇ ਕਹਿ ਦੇਣ ਵੀ ਬਾਬਰ ਤੂੰ ਜਾਬਰ ਹੈ।
ਇਹ ਸੀ ਨਿਰਮਲ ਕਰਮ।
ਨਿਰਮਲ ਕਰਮ ਹੋਇਆ ਕਿਹਦੇ ਲਈ?
ਹੋਇਆ ਕਿਹਦੇ ਲਈ? ਲੋਕਾਂ ਦੇ ਭਲੇ ਦੇ ਲਈ।
ਲੋਕਾਂ ਦੇ ਭਲੇ ਦੇ ਲਈ।
ਇਹ ਸੀ ਲੋਕਾਂ ਦੀ ਮਦਦ, ਇਹ ਲੋਕਾਂ ਦੀ ਸਹਾਇਤਾ।
ਇਹ ਸੀ ਲੋਕਾਂ ਦੀ ਮਦਦ, ਇਹ ਲੋਕਾਂ ਦੀ ਸਹਾਇਤਾ।
ਦਾਨ ਪੁੰਨ ਕੀ ਹੈ, ਰੋਟੀ ਕੱਪੜਾ ਕੀ ਹੈ, ਬੰਦਾ ਖੁਦ ਹਿੰਮਤ ਕਰਕੇ ਕਮਾ ਲੂਗਾ।
ਦਾਨ ਪੁੰਨ ਕੀ ਹੈ, ਰੋਟੀ ਕੱਪੜਾ ਕੀ ਹੈ, ਬੰਦਾ ਖੁਦ ਹਿੰਮਤ ਕਰਕੇ ਕਮਾ ਲੂਗਾ।
ਪਰ ਸਤਿਗੁਰੂ ਕਹਿੰਦੇ ਜਿੰਨਾ ਚਿਰ ਆਪਣੇ ਪੈਰਾਂ ਤੇ ਆਪਣੀ ਜੁਰਤ ਤੇ ਖੜੇ ਨਹੀਂ ਹੁੰਦੇ, ਇਹਨਾਂ ਦੇ ਹੱਕਾਂ ਤੇ ਡਾਕੇ ਵੱਜਦੇ ਰਹਿਣਗੇ।
ਪਰ ਸਤਿਗੁਰੂ ਕਹਿੰਦੇ ਜਿੰਨਾ ਚਿਰ ਆਪਣੇ ਪੈਰਾਂ ਤੇ ਆਪਣੀ ਤੇ ਖੜੇ ਨਹੀਂ ਹੁੰਦੇ, ਇਹਨਾਂ ਦੇ ਹੱਕਾਂ ਤੇ ਡਾਕੇ ਵੱਜਦੇ ਰਹਿਣਗੇ।
ਇਹਨਾਂ ਨੂੰ ਆਪਣੇ ਹੱਕਾਂ ਪ੍ਰਤੀ ਜਾਗਰੂਕ ਕਰਨਾ ਹੈ।
ਇਹਨਾਂ ਨੂੰ ਆਪਣੇ ਹੱਕਾਂ ਪ੍ਰਤੀ ਜਾਗਰੂਕ ਕਰਨਾ।
ਤੇ ਨਿਰਮਲ ਮਾਰਗ ਜਿਹੜਾ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਹੈ, ਇਹ ਰਹੁ ਰੀਤਾਂ, ਪਰੰਪਰਾਵਾਂ, ਕਰਮ ਕਾਂਡਾਂ ਨੂੰ, ਚੱਲ ਰਹੀਆਂ ਪੁਰਾਤਨ ਧਾਰਮਿਕ ਮਰਿਆਦਾਵਾਂ ਨੂੰ ਲਤਾੜ ਕੇ ਅੱਗੇ ਲੰਘਣ ਵਾਲਾ ਮਾਰਗ ਹੈ।
ਤੇ ਨਿਰਮਲ ਮਾਰਗ ਜਿਹੜਾ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਹੈ, ਰਹੁ ਰੀਤਾਂ, ਪਰੰਪਰਾਵਾਂ, ਕਰਮ ਕਾਂਡਾਂ ਨੂੰ, ਚੱਲ ਰਹੀਆਂ ਪੁਰਾਤਨ ਧਾਰਮਿਕ ਮਰਿਆਦਾਵਾਂ ਨੂੰ ਲਤਾੜ ਕੇ ਲੰਘਣ ਵਾਲਾ ਮਾਰਗ ਹੈ।
ਇਸ ਰਾਹ ਨੇ ਬਹੁਤ ਕੁਝ ਪਿੱਛੇ ਛੱਡਿਆ।
ਇਸ ਰਾਹ ਨੇ ਬਹੁਤ ਕੁਝ ਪਿੱਛੇ ਛੱਡਿਆ।
ਇਸ ਰਸਤੇ ਨੇ ਕੋਈ ਪੁਰਾਣੀਆਂ, ਕੋਈ ਵੈਦਿਕ ਰੀਤਾਂ, ਕੋਈ ਅਖੌਤੀ ਵਿਚਾਰਾਂ ਨਾਲ ਨਹੀਂ ਲੰਘਣੀਆਂ।
ਇਸ ਰਸਤੇ ਨੇ ਕੋਈ ਪੁਰਾਣੀਆਂ, ਕੋਈ ਵੈਦਿਕ ਰੀਤਾਂ, ਕੋਈ ਅਖੌਤੀ ਵਿਚਾਰਾਂ ਨਾਲ ਨਹੀਂ ਲੰਘਣੀਆਂ।
ਇਹ ਰਸਤਾ ਤੁਰ ਪਿਆ ਬਸ ਇੱਕ ਵਾਰ ਸਿੱਧਾ, ਵੀ ਇੱਥੇ ਕੋਈ ਪਰੰਪਰਾਵਾਂ ਲਾਗੂ ਨਹੀਂ ਹੋਣਗੀਆਂ।
ਰਸਤਾ ਤੁਰ ਪਿਆ ਬਸ ਇੱਕ ਵਾਰ ਸਿੱਧਾ, ਵੀ ਇੱਥੇ ਕੋਈ ਪਰੰਪਰਾਵਾਂ ਲਾਗੂ ਨਹੀਂ ਹੋਣਗੀਆਂ।
ਇੱਥੇ ਬੰਦਿਆਂ ਨੂੰ ਖੁਦ ਤਿਆਰ ਕਰਨਾ ਹੈ, ਇੱਥੇ ਖੁਦ ਇਹਨਾਂ ਨੂੰ ਖੁਦ ਮੁਖਤਿਆਰ ਕਰਨਾ ਹੈ।
ਬੰਦਿਆਂ ਨੂੰ ਤਿਆਰ ਕਰਨਾ ਹੈ, ਖੁਦ ਇਹਨਾਂ ਨੂੰ ਖੁਦ ਤਿਆਰ ਕਰਨਾ ਹੈ, ਆਪਣੇ ਫੈਸਲੇ ਲੈਣ ਦੇ ਹੱਕਦਾਰ ਹੋਣੇ ਬੰਦੇ, ਆਪਣੇ ਹੱਕਾਂ ਦੀ ਰਾਖੀ ਕਰਨਾ ਜਾਣਦੇ ਹੋਣੇ।
ਆਪਣੇ ਫੈਸਲੇ ਲੈਣ ਦੇ ਖੁਦ ਹੱਕਦਾਰ ਹੋਣ ਇਹ ਬੰਦੇ, ਆਪਣੇ ਹੱਕਾਂ ਦੀ ਰਾਖੀ ਕਰਨਾ ਜਾਣਦੇ ਹੋਣ ਇਹ। ਤੇ ਇਹ ਰਸਤੇ ਤੇ ਤੁਰਨਾ ਭਾਗਾਂ ਦੀ ਨਿਸ਼ਾਨੀ ਹੈ।
ਇਹ ਰਸਤੇ ਤੇ ਤੁਰਨਾ ਭਾਗਾਂ ਦੀ ਨਿਸ਼ਾਨੀ।
ਅੱਜ ਅਸੀਂ ਬੈਠੇ ਹਾਂ, ਸਾਨੂੰ ਕੋਈ ਤਕਲੀਫ ਝੱਲਣ ਦੀ ਲੋੜ ਨਹੀਂ ਹੈਗੀ।
ਅੱਜ ਅਸੀਂ ਬੈਠੇ ਹਾਂ, ਸਾਨੂੰ ਕੋਈ ਤਕਲੀਫ ਝੱਲਣ ਦੀ ਲੋੜ ਨਹੀਂ ਹੈਗੀ।
ਅਸੀਂ ਠੀਕ ਹੈ ਵੀ ਉਹਨਾਂ ਯੋਧਿਆਂ ਮਹਾਂਪੁਰਖਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੀਆਂ ਗੱਲਾਂ ਬਾਤਾਂ ਅਸੀਂ ਕਰਦੇ ਹਾਂ,
ਠੀਕ ਹੈ ਵੀ ਉਹਨਾਂ ਯੋਧਿਆਂ ਮਹਾਂਪੁਰਖਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੀਆਂ ਗੱਲਾਂ ਬਾਤਾਂ ਅਸੀਂ ਕਰਦੇ ਹਾਂ,
ਅਸੀਂ ਉਹਨਾਂ ਨੂੰ ਚੇਤੇ ਕਰ ਰਹੇ ਹਾਂ।
ਅਸੀਂ ਉਹਨਾਂ ਨੂੰ ਚੇਤੇ ਕਰ ਰਹੇ ਹਾਂ।
ਗੁਰੂ ਨੇ ਜੋ ਰਸਤਾ ਦਿੱਤਾ ਉਹ ਆਪਣੇ ਆਪ ਨੂੰ ਵਾਰ ਕੇ ਉਸ ਰਸਤੇ ਤੇ ਤੁਰ ਪਏ, ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ।
ਗੁਰੂ ਨੇ ਜੋ ਰਸਤਾ ਦਿੱਤਾ ਉਹ ਆਪਣੇ ਆਪ ਨੂੰ ਵਾਰ ਕੇ ਉਸ ਰਸਤੇ ਤੇ ਤੁਰ ਪਏ, ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ।
ਗੁਰੂ ਨੇ ਮੌਜ ਵਿੱਚ ਸੀਸ ਮੰਗੇ ਤਾਂ ਤਾਂ ਵੀ ਬੰਦਿਆਂ ਨੇ ਅੱਗੇ ਲਿਆ ਕੇ ਧਰਤੇ।
ਗੁਰੂ ਨੇ ਮੌਜ ਵਿੱਚ ਸੀਸ ਮੰਗੇ ਤਾਂ ਤਾਂ ਵੀ ਬੰਦਿਆਂ ਨੇ ਅੱਗੇ ਲਿਆ ਕੇ ਧਰਤੇ।
ਸਤਿਗੁਰੂ ਕਿੰਨੇ ਚਾਹੀਦੇ ਐ?
ਸਤਿਗੁਰੂ ਕਿੰਨੇ ਚਾਹੀਦੇ ਆ?
ਆ ਲੈ,
ਆ ਲੈ,
ਸਤਿਗੁਰੂ ਜੀ ਨੇ ਮੌਜ ਦੇ ਵਿੱਚ ਜੇ ਫਰਮਾਨ ਕੀਤੇ, ਬੰਦੇ ਤਾਂ ਵੀ ਆ ਕੇ ਖੜ ਗਏ ਸਾਹਮਣੇ ਵੀ ਸਤਿਗੁਰੂ ਆ ਚੱਕ, ਤੇਰੇ ਲਈ ਜਾਣ ਦੀ ਕੀ ਗੱਲ ਹੈ।
ਸਤਿਗੁਰੂ ਜੀ ਨੇ ਮੌਜ ਦੇ ਵਿੱਚ ਜੇ ਫਰਮਾਨ ਕੀਤੇ, ਬੰਦੇ ਤਾਂ ਵੀ ਆ ਕੇ ਖੜ ਗਏ ਸਾਹਮਣੇ, ਸਤਿਗੁਰੂ ਆ ਚੱਕ, ਤੇਰੇ ਲਈ ਜਾਣ ਦੀ ਕੀ ਗੱਲ ਹੈ।
ਹੋਈ ਨਾ ਘਟਨਾ ਵਾਪਰੀ ਨਾ, ਇਹ ਰਸਤਾ ਉਹਨਾਂ ਯੋਧਿਆਂ ਦਾ ਹੈ।
ਹੋਈ ਨਾ ਘਟਨਾ ਵਾਪਰੀ ਨਾ, ਇਹ ਰਸਤਾ ਉਹਨਾਂ ਯੋਧਿਆਂ ਦਾ।
ਜਿੱਦਣ ਸਤਿਗੁਰੂ ਆਪਣਾ ਸਭ ਕੁਝ ਲੁਟਾ ਕੇ ਮਾਲਵੇ ਦੀ ਧਰਤੀ ਤੇ ਆਉਂਦੇ ਆ ਨਾ, ਜਿਹਨੂੰ ਅੱਜ ਅਸੀਂ ਦਮਦਮਾ ਸਾਹਿਬ ਕਹਿੰਦੇ ਹਾਂ, ਤਲਵੰਡੀ ਸਾਬੋ, ਸਤਿਗੁਰੂ ਉੱਥੇ ਪਹੁੰਚਦੇ ਹੈ।
ਜਿੱਦਣ ਸਤਿਗੁਰੂ ਆਪਣਾ ਸਭ ਕੁਝ ਲੁਟਾ ਕੇ ਮਾਲਵੇ ਦੀ ਧਰਤੀ ਤੇ ਆਉਂਦੇ ਆ, ਜਿਹਨੂੰ ਅੱਜ ਅਸੀਂ ਦਮਦਮਾ ਸਾਹਿਬ ਕਹਿੰਦੇ ਆ, ਸਾਬੋ, ਸਤਿਗੁਰੂ ਉੱਥੇ ਪਹੁੰਚਦੇ ਆ।
ਚੌਧਰੀ ਡੱਲਾ ਉੱਥੋਂ ਦਾ ਰਹਿਣ ਵਾਲਾ, ਸਤਿਗੁਰੂ ਅੱਗੇ ਦਮਗੱਜੇ ਮਾਰਦਾ।
ਚੌਧਰੀ ਡੱਲਾ ਉੱਥੋਂ ਦਾ ਰਹਿਣ ਵਾਲਾ, ਸਤਿਗੁਰੂ ਅੱਗੇ ਦਮਗੱਜੇ ਮਾਰਦਾ।
ਗੁਰੂ ਸਾਹਿਬ ਹੁਕਮ ਤਾਂ ਕਰ ਦਿੰਦੇ, ਮੈਂ ਸੈਨਾ ਲੈ ਆਉਂਦਾ, ਫੌਜ ਲੈ ਆਉਂਦਾ, ਕਾਹਨੂੰ ਪੁੱਤ ਮਰਦੇ ਤੇਰੇ।
ਗੁਰੂ ਸਾਹਿਬ ਹੁਕਮ ਤਾਂ ਕਰ ਦਿੰਦੇ, ਸੈਨਾ ਲੈ ਆਉਂਦਾ, ਫੌਜ ਲੈ ਆਉਂਦਾ, ਕਾਹਨੂੰ ਪੁੱਤ ਮਰਦੇ।
ਤੇ ਕੁਦਰਤੀ ਕੋਈ ਸਿੱਖ ਪਿਆਰਾ ਗੁਰੂ ਸਾਹਿਬ ਦੇ ਲਈ ਨਾ ਬੰਦੂਕ ਲੈ ਕੇ ਆਇਆ ਤਿਆਰ ਕਰਕੇ, ਕਹਿੰਦਾ ਸਤਿਗੁਰੂ ਤੁਹਾਡੇ ਲਈ ਹੈ, ਬੜੀ ਮਿਹਨਤ ਨਾਲ ਤਿਆਰ ਕੀਤੀ ਹੈ।
ਕੁਦਰਤੀ ਕੋਈ ਸਿੱਖ ਪਿਆਰਾ ਗੁਰੂ ਸਾਹਿਬ ਦੇ ਲਈ ਬੰਦੂਕ ਲੈ ਕੇ ਆਇਆ ਤਿਆਰ ਕਰਕੇ, ਕਹਿੰਦਾ ਸਤਿਗੁਰੂ ਤੁਹਾਡੇ ਲਈ ਬੜੀ ਮਿਹਨਤ ਨਾਲ
ਕਹਿੰਦੇ ਇਹਨੂੰ ਚਲਾ ਕੇ ਵੇਖੋ ਨਾ ਇੱਕ ਵਾਰ।
ਕਹਿੰਦੇ ਇਹਨੂੰ ਚਲਾ ਕੇ ਵੇਖੋ ਨਾ ਇੱਕ।
ਤੇ ਹੁਣ ਸਤਿਗੁਰੂ ਜੀ ਨੇ ਨਿਸ਼ਾਨਾ ਪਰਖਣਾ, ਉਹ ਕਹਿੰਦੇ ਕਿਉਂ ਨਾ ਹੋਵੇ ਨਿਸ਼ਾਨਾ ਪਰਖੀਏ।
ਸਤਿਗੁਰੂ ਜੀ ਨੇ ਨਿਸ਼ਾਨਾ ਪਰਖਣਾ,
ਫਿਰ ਕਹਿੰਦੇ ਬੁਲਾਓ ਕਿਸੇ ਨੂੰ। ਤਾਂ ਡੱਲੇ ਨੂੰ ਕਿਹਾ ਨਾ, ਫਿਰ ਮੈਂ ਸੰਖੇਪ ਰੱਖਾਂਗਾ ਵੀ ਡੱਲੇ ਨੂੰ ਕਿਹਾ ਵੀ ਕੋਈ ਸਿਪਾਹੀ ਭੇਜ ਵੀ ਨਿਸ਼ਾਨਾ ਪਰਖਣਾ ਹੈ।
ਬੁਲਾਓ ਕਿਸੇ ਡੱਲੇ ਨੂੰ ਕਿਹਾ ਨਾ, ਫਿਰ ਸੰਖੇਪ ਰੱਖਾਂਗਾ ਵੀ ਡੱਲੇ ਨੂੰ ਕਿਹਾ ਵੀ ਕੋਈ ਸਿਪਾਹੀ ਭੇਜ ਵੀ ਨਿਸ਼ਾਨਾ ਪਰਖਣਾ ਹੈ।
ਹੈਰਾਨ ਹੋਇਆ ਵੀ ਨਿਸ਼ਾਨਾ ਪਰਖਣ ਦੇ ਲਈ ਬੰਦਾ ਚਾਹੀਦਾ, ਕਿਸੇ ਜਾਨਵਰ ਤੇ ਕਿਸੇ ਦਰਖਤ ਤੇ ਪਰਖ ਲੈਣ, ਕੰਧ 'ਚ ਮਾਰਨ, ਬੰਦਾ ਚਾਹੀਦਾ।
ਹੈਰਾਨ ਹੋਇਆ ਵੀ ਨਿਸ਼ਾਨਾ ਪਰਖਣ ਬੰਦਾ ਚਾਹੀਦਾ, ਕਿਸੇ ਜਾਨਵਰ ਤੇ ਪਰਖ ਲੈਣ, ਕੰਧ ਚ ਮਾਰਨ, ਬੰਦਾ ਚਾਹੀਦਾ।
ਤੇ ਜਦੋਂ ਇਹ ਹੁਕਮ ਹੋਇਆ, ਜਾ ਕੇ ਉਹਨੇ ਸਿਪਾਹੀਆਂ ਨੂੰ ਦੱਸਿਆ ਵੀ ਨਿਸ਼ਾਨਾ ਪਰਖਣਾ ਕੋਈ ਹੈ।
ਜਦੋਂ ਇਹ ਹੁਕਮ ਹੋਇਆ, ਜਾ ਕੇ ਉਹਨੇ ਸਿਪਾਹੀਆਂ ਨੂੰ ਦੱਸਿਆ ਵੀ ਨਿਸ਼ਾਨਾ ਪਰਖਣਾ ਹੈ,
ਉਹ ਕਹਿੰਦੇ ਵੀ ਅਸੀਂ ਤੇਰੀ ਫੌਜ ਦੇ ਵਿੱਚ ਭਰਤੀ ਹੋਏ ਆ, ਵੀ ਮੈਦਾਨੇ ਜੰਗ 'ਚ ਲੜੀਏ, ਤਨਖਾਹ ਲੈਂਦੇ ਹਾਂ, ਐ ਬੇਫਾਲਤੂ ਜਾਨਾਂ ਗਵਾਉਣ ਲਈ ਅਸੀਂ ਭਰਤੀ ਨਹੀਂ ਹੋਏ, ਪੈਸੇ ਲੈਂਦੇ ਹਾਂ ਆਪਣੀ ਜਾਨਾਂ ਬਦਲੀ, ਪਰ ਇੱਥੇ ਫ੍ਰੀ ਦੀ ਮੌਤ ਇਹ ਨਹੀਂ ਲੈਣੀ ਅਸੀਂ, ਸਾਨੂੰ ਨਹੀਂ ਚਾਹੀਦੀ ਇਹ।
ਉਹ ਕਹਿੰਦੇ ਵੀ ਤੇਰੀ ਫੌਜ ਦੇ ਵਿੱਚ ਭਰਤੀ ਹੋਏ ਆ, ਵੀ ਮੈਦਾਨੇ ਜੰਗ ਤਨਖਾਹ ਲੈਂਦੇ ਆ, ਐ ਬੇਫਾਲਤੂ ਜਾਨਾਂ ਗਵਾਉਣ ਲਈ ਅਸੀਂ ਭਰਤੀ ਨਹੀਂ ਹੋਏ, ਪੈਸੇ ਲੈਣੇ ਆ ਆਪਣੀ ਜਾਨਾਂ ਬਦਲੇ, ਪਰ ਇੱਥੇ ਫ੍ਰੀ ਦੀ ਮੌਤ ਇਹ ਨਹੀਂ ਲੈਣੀ ਅਸੀਂ, ਸਾਨੂੰ ਨਹੀਂ ਚਾਹੀਦੀ।
ਕੋਈ ਨਹੀਂ ਆਇਆ।
ਕੋਈ ਨਹੀਂ ਆਇਆ।
ਤੁਹਾਨੂੰ ਪਤਾ ਵੀ ਸਤਿਗੁਰੂ ਜੀ ਨੇ ਕਹਿੰਦੇ ਚੱਲ ਕੋਈ ਨਾ ਡੱਲਿਆ, ਸਿੱਖਾਂ 'ਚ ਆਵਾਜ਼ ਮਾਰ ਵੀ ਗੁਰੂ ਸਾਹਿਬ ਨੇ ਨਿਸ਼ਾਨਾ ਪਰਖਣਾ ਕੋਈ ਹੈ।
ਤੁਹਾਨੂੰ ਪਤਾ ਹੈ ਵੀ ਸਤਿਗੁਰੂ ਜੀ ਨੇ ਕਹਿੰਦੇ ਚੱਲ ਕੋਈ ਨਾ ਡੱਲਿਆ, ਸਿੱਖਾਂ 'ਚ ਆਵਾਜ਼ ਮਾਰ, ਸਾਹਿਬ ਨੇ ਨਿਸ਼ਾਨਾ ਪਰਖਣਾ ਕੋਈ ਹੈ।
ਤੇ ਇੰਨਾ ਕਹਿਣ ਦੀ ਦੇਰ ਸੀ, ਪਿਓ ਪੁੱਤ ਨੇ ਬਾਬਾ ਵੀਰ ਸਿੰਘ ਧੀਰ ਸਿੰਘ ਗੁਰਦੁਆਰਾ ਸਾਹਿਬ ਉਹਨਾਂ ਦਾ ਬਣਿਆ ਹੋਇਆ ਤੇ ਦੋਵੇਂ ਪਿਓ ਪੁੱਤ ਆ ਕੇ ਸਾਹਮਣੇ ਖੜ ਗਏ, ਸਤਿਗੁਰੂ ਪਰਖ ਨਿਸ਼ਾਨਾ, ਮੇਰੇ ਤੇ ਪਰਖ।
ਇੰਨਾ ਕਹਿਣ ਦੀ ਦੇਰ ਸੀ, ਪਿਓ ਪੁੱਤ ਨੇ ਬਾਬਾ ਵੀਰ ਸਿੰਘ ਗੁਰਦੁਆਰਾ ਸਾਹਿਬ ਦਾ ਬਣਿਆ ਹੋਇਆ, ਦੋਵੇਂ ਪਿਓ ਪੁੱਤ ਆ ਕੇ ਸਾਹਮਣੇ ਖੜ ਕੇ ਸਤਿਗੁਰੂ ਪਰਖ ਮੇਰੇ ਤੇ ਪਰਖ।
ਪਿਓ ਪੁੱਤ ਕਹਿੰਦਾ ਮੇਰੇ ਤੇ ਪਰਖ, ਪਿਓ ਕਹਿੰਦਾ ਮੈਨੂੰ ਪਹਿਲਾਂ ਸੁਣਿਆ ਮੇਰੇ ਤੇ ਪਰਖ ਲੈ।
ਪੁੱਤ ਕਹਿੰਦਾ ਮੇਰੇ ਤੇ ਪਰਖ, ਪਿਓ ਕਹਿੰਦਾ ਮੈਨੂੰ ਮੇਰੇ ਤੇ ਪਰਖ ਲੈ।
ਇਹ ਹੈ ਮਰਜੀਵੜਿਆਂ ਦਾ ਰਾਹ ਰਸਤਾ।
ਜੀਵੜਿਆਂ ਦਾ ਰਾਹ।
ਮੈਂ ਇਹ ਨਹੀਂ ਕਹਿੰਦਾ ਵੀ ਗੁਰੂ ਕਤਲ ਕਰਦਾ, ਗੁਰੂ ਸਾਹਿਬ ਨੇ ਫੈਰ ਉੱਤੋਂ ਦੀ ਲੰਘਾਏ ਨੇ, ਮਾਰਿਆ ਨਹੀਂ ਹੈਗਾ ਉਹਨਾਂ ਨੂੰ, ਪਰ ਪਰਖ ਕੇ ਵੇਖਿਆ ਵੀ ਆਹ ਖੜੇ ਨੇ ਜਾਨਾਂ ਵਾਰਨ ਵਾਲੇ ਬੰਦੇ।
ਮੈਂ ਇਹ ਨਹੀਂ ਕਹਿੰਦਾ ਵੀ ਗੁਰੂ ਕਤਲ ਕਰਦਾ, ਗੁਰੂ ਸਾਹਿਬ ਨੇ ਫੈਰ ਲਗਾਏ ਨੇ, ਮਾਰਿਆ ਨਹੀਂ ਹੈਗਾ ਉਹਨਾਂ ਨੂੰ, ਪਰ ਪਰਖ ਕੇ ਵੇਖਿਆ ਵੀ ਆਹ ਖੜੇ ਨੇ ਜਾਨਾਂ ਵਾਰਨ ਵਾਲੇ।
ਡੱਲਿਆ ਤੂੰ ਇਹਨਾਂ ਤੇ ਸ਼ੱਕ ਕਰ ਰਿਹਾ ਸੀ ਵੀ ਜੇ ਮੇਰੀ ਸੈਨਾ ਹੁੰਦੀ ਤਾਂ ਉੱਥੇ ਪੁੱਤ ਨਾ ਮਰਦੇ।
ਡੱਲਿਆ ਤੂੰ ਇਹਨਾਂ ਤੇ ਸ਼ੱਕ ਕਰ ਰਿਹਾ ਸੀ ਵੀ ਜੇ ਮੇਰੀ ਸੈਨਾ ਹੁੰਦੀ ਤਾਂ ਉੱਥੇ ਪੁੱਤ ਨਾ ਮਰਦੇ।
ਆਹ ਬੰਦੇ ਨੇ ਨਾ ਜਿਹੜੇ ਆਹ ਮੇਰੇ ਲਈ ਆਪਣੀਆਂ ਜਾਨਾਂ ਵਾਰਨ ਤੱਕ ਜਾਂਦੇ ਨੇ, ਉਹ ਮੇਰੀ ਮੌਜ ਹੈ।
ਆਹ ਬੰਦੇ ਨੇ ਨਾ ਜਿਹੜੇ ਆਹ ਮੇਰੇ ਲਈ ਆਪਣੀਆਂ ਜਾਨਾਂ ਵਾਰਨ ਮੌਜ ਹੈ।
ਮੇਰੇ ਪੁੱਤਾਂ ਦਾ ਉਹ ਆਪਣਾ ਫੈਸਲਾ ਸੀ ਸ਼ਹਾਦਤ ਦੇਣਾ।
ਮੇਰੇ ਪੁੱਤਾਂ ਦਾ ਉਹ ਆਪਣਾ ਫੈਸਲਾ ਸੀ ਸ਼ਹਾਦਤ ਦੇਣਾ।
ਇਹ ਨਾ ਸਮਝ ਲਵੀਂ ਵੀ ਜਾਂ ਮੇਰੇ ਇਹਨਾਂ ਸਿੰਘਾਂ ਤੋਂ, ਸੈਨਿਕਾਂ ਤੋਂ, ਪਿਆਰਿਆਂ ਤੋਂ ਕੁਝ ਹੋਇਆ ਨਹੀਂ ਹੋਣਾ।
ਇਹ ਨਾ ਸਮਝ ਲਵੀਂ ਜਾਂ ਮੇਰੇ ਇਹਨਾਂ ਸਿੰਘਾਂ ਤੋਂ, ਸੈਨਿਕਾਂ ਤੋਂ, ਪਿਆਰਿਆਂ ਤੋਂ ਕੁਝ ਹੋਇਆ ਨਹੀਂ।
ਜੇ ਮੇਰਾ ਹੁਕਮ ਹੁੰਦਾ ਇੱਕ ਦਿਨ 'ਚ ਤਖਤੇ ਪਲਟ ਦਿੰਦੇ ਇਹ।
ਮੇਰਾ ਹੁਕਮ ਹੁੰਦਾ ਤੇ ਪਲਟ ਦਿੰਦੇ।
ਜੇ ਹੁਕਮ ਹੋਇਆ ਹੁੰਦਾ ਉੱਥੇ ਕੁਝ ਵੀ ਹੋ ਸਕਦਾ ਸੀ, ਪਰ ਨਹੀਂ।
ਹੁਕਮ ਹੋਇਆ ਹੁੰਦਾ ਉੱਥੇ ਕੁਝ ਵੀ ਹੋ ਸਕਦਾ ਸੀ, ਪਰ ਨਹੀਂ।
ਸਾਹਿਬ ਦੀ ਮੌਜ ਹੈ।
ਸਾਹਿਬ ਦੀ ਮੌਜ ਹੈ।
ਹੁਣ ਸਤਿਗੁਰ ਦੇ ਇਹਨਾਂ ਮਾਰਗਾਂ ਤੇ ਤੁਰਨ ਵਾਲੇ ਯੋਧੇ ਜਿਹੜੇ ਆਮ ਥੋੜ੍ਹੀ ਨੇ, ਇਹ ਹੈ ਰਸਤੇ ਗੁਰੂ ਦੇ।
ਸਤਿਗੁਰ ਦੇ ਇਹਨਾਂ ਮਾਰਗਾਂ ਤੇ ਤੁਰਨ ਵਾਲੇ ਯੋਧੇ ਜਿਹੜੇ ਆਮ ਇਹ ਹੈ।
ਹੁਣ ਅੱਜ ਤੋਂ ਸਮਝ ਲਿਓ ਵੀ ਆਹ ਇਹ ਧਰਮ ਦੇ ਰਾਹ।
ਹੁਣ ਅੱਜ ਤੋਂ ਸਮਝ ਲਿਓ ਵੀ ਆਹ ਇਹ ਧਰਮ ਦੇ ਰਾਹ।
ਮੈਂ ਨਹੀਂ ਕਹਿ ਰਿਹਾ ਵੀ ਧਰਮ ਮਰਾਉਂਦਾ ਹੀ ਹੈ, ਪਰ ਧਰਮ ਦਾ ਰਸਤਾ ਐਸਾ ਹੈ ਵੀ ਗੁਰੂ ਨੇ ਜੋ ਮਰਜ਼ੀ ਕਹਿਤਾ ਬਸ ਪ੍ਰਵਾਨ ਹੈ।
ਮੈਂ ਨਹੀਂ ਕਹਿ ਰਿਹਾ ਵੀ ਧਰਮ ਮਰਾਉਂਦਾ ਹੀ ਹੈ, ਪਰ ਧਰਮ ਦਾ ਰਸਤਾ ਐਸਾ ਹੈ ਗੁਰੂ ਨੇ ਜੋ ਮਰਜ਼ੀ ਕਹਿਤਾ ਬਸ ਪ੍ਰਵਾਨ ਹੈ।
ਕਿਤੇ ਅੱਜ ਸਾਡੇ ਅੰਦਰ ਇਹ ਭਾਵਨਾ ਬਣ ਜੇ, ਸਾਡੇ ਅੰਦਰ ਐਸਾ ਪਿਆਰ ਬਣ ਜੇ, ਜਿਵੇਂ ਸਾਹਿਬ ਨੇ ਪਾਵਨ ਬਾਣੀ ਦੇ ਵਿੱਚ ਕਿਹਾ ਨਾ, ਜਿਸ ਪਿਆਰੇ ਸਿਉ ਨੇਹ ਤਿਸ ਆਗੈ ਮਰ ਚੱਲੀਐ।
ਅੱਜ ਸਾਡੇ ਅੰਦਰ ਇਹ ਭਾਵਨਾ ਬਣ ਜੇ, ਸਾਡੇ ਅੰਦਰ ਐਸਾ ਪਿਆਰ ਬਣ ਜੇ, ਸਾਹਿਬ ਨੇ ਪਾਵਨ ਬਾਣੀ ਦੇ ਵਿੱਚ ਕਿਹਾ ਨਾ, ਪਿਆਰੇ ਸੁਣੀ ਤਿਸ ਆਗੈ ਮਰ ਚੱਲੀਐ।
ਇਹਦੇ ਨਾਲ ਪਿਆਰ ਹੋਵੇ, ਬੰਦਾ ਜਾਨ ਕੁਰਬਾਨ ਕਰਨ ਤੱਕ ਜਾਵੇ।
ਪਿਆਰ ਹੋਵੇ, ਬੰਦਾ ਜਾਨ ਕੁਰਬਾਨ ਕਰਨ ਤੱਕ ਜਾਵੇ।
ਗੁਰੂ ਨਾਲ ਪਿਆਰ ਕਰਨ ਵਾਲਿਓ ਐਸਾ ਪਿਆਰ ਬਣ ਜੇ ਸਾਡੇ ਅੰਦਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਬਾਬਤ,
ਨਾਲ ਪਿਆਰ ਕਰਨ ਵਾਲਿਓ ਐਸਾ ਪਿਆਰ ਬਣ ਜੇ ਅੰਦਰ। ਪਾਤਸ਼ਾਹ ਜੀ ਦੇ ਬਾਬਤ
ਧੰਨ ਗੁਰੂ ਨਾਨਕ ਸਾਹਿਬ ਦੇ ਪ੍ਰਤੀ ਇੰਨਾ ਪਿਆਰ ਬਣ ਜੇ ਵੀ ਸਤਿਗੁਰੂ ਤੂੰ ਜੋ ਕਹਿਤਾ ਬਸ ਡਿਲੀਟ ਜ਼ਿੰਦਗੀ ਚੋਂ, ਜਿਹੜਾ ਤੂੰ ਕਹਿਤਾ ਵੀ ਆਹ ਨਹੀਂ ਚਾਹੀਦਾ ਖਤਮ, ਪਾਸੇ ਕਰਤਾ।
ਧੰਨ ਗੁਰੂ ਨਾਨਕ ਸਾਹਿਬ ਦੇ ਪ੍ਰਤੀ ਇੰਨਾ ਪਿਆਰ ਬਣ ਜੇ, ਸਤਿਗੁਰੂ ਤੂੰ ਜੋ ਕਹਿਤਾ ਬਸ ਕਹਿਤਾ ਵੀ ਆਹ ਨਹੀਂ ਚਾਹੀਦਾ, ਖਤਮ, ਪਾਸੇ ਕਰਤਾ।
ਪਰ ਹੋਵੇ ਕਿਵੇਂ?
ਪਰ ਹੋਵੇ ਕਿਵੇਂ?
ਧਰਮੀ ਅਸੀਂ ਬਣ ਗਏ ਹਾਂ, ਗੁਰੂ ਦੇ ਗੁਰੂ ਵਰਗੇ ਸੋਚ ਅਪਣਾਈ ਨਹੀਂ, ਗੁਰੂ ਵਰਗਾ ਭੇਖ ਮੈਂ ਬਹੁਤ ਸੋਹਣਾ ਬਣਾ ਲਿਆ,
ਧਰਮੀ ਅਸੀਂ ਬਣ ਗਏ ਹਾਂ, ਗੁਰੂ ਦੇ ਗੁਰੂ ਵਰਗੀ ਸੋਚ ਅਪਣਾਈ ਨਹੀਂ, ਗੁਰੂ ਵਰਗਾ ਭੇਖ ਮੈਂ ਬਹੁਤ ਸੋਹਣਾ ਬਣਾ ਲਿਆ।
ਸਿਰ ਤੇ ਮੈਂ ਬਹੁਤ ਸੋਹਣੀ ਦਸਤਾਰ, ਕੱਪੜੇ, ਕਿਰਪਾਨ ਮਹਿੰਗੀ ਪਾ ਲਈਏ, ਲਿਬਾਸ ਉਵੇਂ ਦਾ ਬਣਾ ਲਿਆ ਵੀ ਗੁਰੂ ਕਾ ਸਿੱਖ ਹੈ।
ਸਿਰ ਤੇ ਮੈਂ ਬਹੁਤ ਸੋਹਣੀ ਦਸਤਾਰ, ਕੱਪੜੇ, ਕਿਰਪਾਨ ਪਾ ਲਈ, ਲਿਬਾਸ ਉਵੇਂ ਦਾ ਬਣਾ ਲਿਆ ਵੀ ਗੁਰੂ ਕਾ ਸਿੱਖ ਹੈ।
ਪਰ ਗੁਰੂ ਜੇ ਕਵੇ ਨਾ, ਮੌਤ ਦੀ ਗੱਲ ਦੂਰ ਹੈ, ਸਤਿਗੁਰੂ ਗੋਲੀਆਂ ਨਹੀਂ ਪਰਖਦਾ ਅੱਜ ਸਾਡੇ ਤੇ, ਬੰਦੂਕ ਦੇ ਨਿਸ਼ਾਨੇ ਨਹੀਂ ਪਰਖਦਾ।
ਪਰ ਗੁਰੂ ਕਵੇ ਨਾ, ਮੌਤ ਦੀ ਗੱਲ ਦੂਰ ਹੈ, ਸਤਿਗੁਰੂ ਨਹੀਂ ਪਰਖਦਾ, ਸਾਡੇ ਨਿਸ਼ਾਨੇ ਨਹੀਂ ਪਰਖਦਾ।
ਗੁਰੂ ਇੰਨਾ ਹੀ ਚਾਹੁੰਦਾ ਹੈ ਵੀ ਆਹ ਚੀਜ਼ਾਂ ਜਿਹੜੀਆਂ ਤੂੰ ਕਰਦਾ ਇਹਨਾਂ ਨੂੰ ਛੱਡ ਦੇ, ਛੱਡ ਕੇ ਤਾਂ ਵੇਖ।
ਗੁਰੂ ਇੰਨਾ ਹੀ ਚਾਹੁੰਦਾ ਹੈ ਵੀ ਆਹ ਚੀਜ਼ਾਂ ਜਿਹੜੀਆਂ ਤੂੰ ਕਰਦਾ ਇਹਨਾਂ ਨੂੰ ਛੱਡ ਦੇ, ਛੱਡ ਕੇ ਤਾਂ ਵੇਖ।
ਸਾਥੋਂ ਤਾਂ ਨਿੱਕੀਆਂ ਨਿੱਕੀਆਂ ਬਾਤਾਂ ਜਿਹੜੀਆਂ ਧਰਮ ਦੀਆਂ ਨਹੀਂ ਹੈਗੀਆਂ, ਜਿਹੜੀਆਂ ਗੁਰੂ ਨੂੰ ਪ੍ਰਵਾਨ ਨਹੀਂ ਹੈਗੀਆਂ, ਉਹ ਨਹੀਂ ਛੱਡੀਆਂ ਜਾਂਦੀਆਂ।
ਸਾਥੋਂ ਤਾਂ ਨਿੱਕੀਆਂ ਨਿੱਕੀਆਂ ਬਾਤਾਂ ਜਿਹੜੀਆਂ ਧਰਮ ਦੀਆਂ ਨਹੀਂ ਹੈਗੀਆਂ, ਜਿਹੜੀਆਂ ਗੁਰੂ ਨੂੰ ਪ੍ਰਵਾਨ ਨਹੀਂ ਜਾਂਦੀਆਂ।
ਜਾਨ ਵਾਰਨ ਦੀ ਤਾਂ ਗੱਲ ਹੀ ਬਹੁਤ ਦੂਰ ਗਈ, ਬਹੁਤ ਦੂਰ।
ਜਾਨ ਵਾਰਨ ਬਹੁਤ ਦੂਰ।
ਹੁਣ ਉਹਨਾਂ ਯੋਧਿਆਂ ਦੀਆਂ ਗੱਲਾਂ ਪਾਉਂਦੇ ਹਾਂ ਅਸੀਂ।
ਉਹਨਾਂ ਯੋਧਿਆਂ ਦੀਆਂ ਗੱਲਾਂ ਪਾਉਂਦੀਆਂ।
ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡ ਭਾਗੀ ਪਾਏ।
ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ।
ਉਹ ਵੱਡਿਆਂ ਭਾਗਾਂ ਵਾਲੇ ਜਿਹੜੇ ਗੁਰੂ ਦੇ ਰਾਹ ਤੇ ਤੁਰ ਕੇ ਜਿਨ੍ਹਾਂ ਨੇ ਧਰਮ ਦਾ ਰਸਤਾ ਅਪਣਾ ਲਿਆ, ਕਿਉਂਕਿ ਗੁਰੂ ਦੇ ਬੋਲਾਂ ਤੇ ਤੁਰਨਾ ਹੀ ਧਰਮ ਤੁਰਨਾ ਹੈ।
ਵੱਡਿਆਂ ਭਾਗਾਂ ਵਾਲੇ ਜਿਹੜੇ ਗੁਰੂ ਦੇ ਰਾਹ ਤੇ ਤੁਰ ਕੇ ਧਰਮ ਦਾ ਰਸਤਾ ਅਪਣਾ ਲਿਆ। ਗੁਰੂ ਦੇ ਬੋਲਾਂ ਤੇ ਤੁਰਨਾ ਹੀ ਧਰਮ ਤੁਰਨਾ ਹੈ।
ਤੇ ਗੁਰੂ ਦੇ ਬੋਲ ਨੇ ਨਾ ਜਿਹੜੇ,
ਗੁਰੂ ਦੇ ਬੋਲ ਨੇ ਨਾ ਜਿਹੜੇ,
ਉਹ ਫਿਰ ਮਰਿਆਂ ਨੂੰ ਵੀ ਜਿਉਂਦੇ ਕਰ ਦਿੰਦੇ ਨੇ ਗੁਰੂ ਦੇ ਬੋਲ।
ਮਰਿਆਂ ਨੂੰ ਵੀ ਜਿਉਂਦੇ ਕਰ ਗੁਰੂ ਦੇ ਬੋਲ।
ਮੈਂ ਗੱਲ ਕਰ ਰਿਹਾ ਸੀ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਰਸਤਾ ਤੋਰਿਆ, ਇਹ ਬਾਬਰ ਨੂੰ ਜ਼ਾਬਰ ਕਹਿਣ ਵਾਲਾ ਹੈ।
ਮੈਂ ਗੱਲ ਕਰ ਰਿਹਾ ਸੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਰਸਤਾ ਤੋਰਿਆ, ਬਾਬਰ ਨੂੰ ਜਾਬਰ ਕਹਿਣ ਵਾਲਾ ਹੈ।
ਇਹ ਉਹਨਾਂ ਧਾੜਵੀ ਬੰਦੇ, ਉਹਨਾਂ ਉਹਨਾਂ ਜ਼ੁਲਮੀ ਬੰਦਿਆਂ ਦੇ ਸਾਹਮਣੇ ਖੜਨ ਵਾਲਾ ਹੈ।
ਇਹ ਉਹਨਾਂ ਧਾੜਵੀ ਬੰਦੇ, ਉਹਨਾਂ ਉਹਨਾਂ ਜ਼ੁਲਮੀ ਬੰਦਿਆਂ ਦੇ ਸਾਹਮਣੇ ਖੜਨ ਵਾਲਾ ਹੈ।
ਤੇ ਰਸਤਾ ਹੈ ਜਿਹੜਾ, ਇਹ ਮਾਰਗ ਹੈ ਜਿਹੜਾ, ਇਹ ਵਿਚਾਰਧਾਰਾ ਹੈ ਜਿਹੜੀ,
ਇਹ ਰਸਤਾ ਹੈ ਜਿਹੜਾ, ਇਹ ਮਾਰਗ ਹੈ ਜਿਹੜਾ, ਇਹ ਵਿਚਾਰਧਾਰਾ ਹੈ ਜਿਹੜੀ,
ਇਹ ਬੁਜ਼ਦਿਲਾਂ ਦੇ ਵਿੱਚ ਜਾਨ ਭਰਨ ਵਾਲੀ ਹੈ, ਉਹਨਾਂ ਨੂੰ ਦਲੇਰ ਬਣਾਉਣ ਵਾਲੀ ਵਿਚਾਰਧਾਰਾ ਹੈ।
ਇਹ ਬੁਜ਼ਦਿਲਾਂ ਦੇ ਵਿੱਚ ਜਾਨ ਭਰਨ ਵਾਲੀ ਹੈ, ਉਹਨਾਂ ਨੂੰ ਦਲੇਰ ਬਣਾਉਣ ਵਾਲੀ ਵਿਚਾਰਧਾਰਾ ਹੈ।
ਇਹ ਨਹੀਂ ਵੀ ਇਸ ਸੋਚ ਦੇ ਵਿੱਚੋਂ ਸਿਰਫ ਧਰਮ ਹੀ ਪੈ, ਕਈ ਵਾਰ ਬੰਦੇ ਗੱਲਾਂ ਕਰਦੇ ਨਾ, ਕਹਿੰਦੇ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਵਿਚਾਰਧਾਰਾ ਹੈ, ਗੁਰੂ ਗ੍ਰੰਥ ਸਾਹਿਬ ਦੀ, ਇਹ ਸੰਤ ਪੈਦਾ ਕਰਦੀ ਹੈ।
ਇਹ ਨਹੀਂ ਵੀ ਇਸ ਸੋਚ ਦੇ ਵਿੱਚ ਸਿਰਫ ਧਰਮ ਹੀ ਪੈ, ਕਈ ਵਾਰ ਬੰਦੇ ਗੱਲਾਂ ਕਰਦੇ ਨਾ, ਕਹਿੰਦੇ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਵਿਚਾਰਧਾਰਾ ਹੈ ਗੁਰੂ ਗ੍ਰੰਥ ਸਾਹਿਬ ਦੀ, ਇਹ ਸੰਤ ਪੈਦਾ ਕਰਦੀ ਹੈ।
ਹੋਰ ਅਲੱਗ ਗ੍ਰੰਥ ਦਾ ਨਾਂ ਲੈ ਕੇ ਕਹਿ ਦੇਣਗੇ ਸਿਪਾਹੀ ਪੈਦਾ ਕਰਦਾ।
ਹੋਰ ਅਲੱਗ ਗ੍ਰੰਥ ਦਾ ਨਾਮ ਲੈ ਕੇ ਕਹਿ ਦੇਣਗੇ ਸਿਪਾਹੀ ਪੈਦਾ ਕਰਦਾ।
ਨਹੀਂ ਭਾਈ, ਆਹ ਗੁਰੂ ਗ੍ਰੰਥ ਸਾਹਿਬ ਹੀ ਸੰਤ ਤੇ ਸਿਪਾਹੀ ਪੈਦਾ ਕਰਦਾ ਹੈ।
ਭਾਈ ਆਹ ਗੁਰੂ ਗ੍ਰੰਥ ਸਾਹਿਬ ਹੀ ਸੰਤ ਤੇ ਸਿਪਾਹੀ ਪੈਦਾ ਕਰਦਾ ਹੈ।
ਇਹ ਇੱਥੇ ਸਤਿਗੁਰੂ ਜੀ ਨੇ ਵੱਖਰੀਆਂ ਵੱਖਰੀਆਂ ਗੱਲਾਂ ਨਹੀਂ ਕੀਤੀਆਂ, ਇੱਥੇ ਜਿਹੜੇ ਧਰਮੀ ਸੀ ਉਹਨਾਂ ਦੇ ਹੱਥ ਵਿੱਚ ਹੀ ਸਤਿਗੁਰੂ ਨੇ ਕਿਰਪਾਨਾਂ ਫੜਾਈਆਂ ਨੇ, ਧਰਮੀਆਂ ਦੇ ਹੱਥ ਵਿੱਚ ਹੀ ਤਲਵਾਰਾਂ ਫੜਾਈਆਂ ਨੇ ਕਿਸੇ ਟਾਈਮ।
ਇਹ ਇੱਥੇ ਸਤਿਗੁਰੂ ਜੀ ਨੇ ਵੱਖਰੀਆਂ ਵੱਖਰੀਆਂ ਗੱਲਾਂ ਨਹੀਂ ਕੀਤੀਆਂ, ਇੱਥੇ ਜਿਹੜੇ ਧਰਮੀ ਸੀ ਉਹਨਾਂ ਦੇ ਹੱਥ ਵਿੱਚ ਹੀ ਸਤਿਗੁਰ ਨੇ ਕਿਰਪਾਨਾਂ ਫੜਾਈਆਂ ਨੇ, ਧਰਮੀਆਂ ਦੇ ਹੱਥ ਵਿੱਚ ਹੀ ਤਲਵਾਰਾਂ ਫੜਾਈਆਂ ਨੇ ਕਿਸੇ ਟਾਈਮ।
ਕਿਉਂ?
ਕਿਉਂ?
ਕਿਉਂਕਿ ਧਰਮੀ ਦੇ ਹੱਥ ਵਿੱਚ ਜਦੋਂ ਤਲਵਾਰ ਆਊਗੀ ਨਾ, ਉਹ ਕਿਸੇ ਬੇਕਸੂਰ ਤੇ ਵਾਰ ਨਹੀਂ ਕਰਦਾ, ਕਿਉਂਕਿ ਧਰਮੀ ਨੂੰ ਪਤਾ ਹੈ ਵੀ ਮੈਂ ਵਰਤਣਾ ਕਿਵੇਂ ਹੈ, ਹਥਿਆਰ ਨੂੰ ਕਿਵੇਂ ਵਰਤਣਾ।
ਧਰਮੀ ਦੇ ਹੱਥ ਵਿੱਚ ਜਦੋਂ ਤਲਵਾਰ ਆਊਗੀ ਨਾ, ਉਹ ਕਿਸੇ ਬੇਕਸੂਰ ਤੇ ਵਾਰ ਨਹੀਂ ਕਰਦਾ, ਧਰਮੀ ਨੂੰ ਪਤਾ ਹੈ ਕਿ ਮੈਂ ਵਰਤਣਾ ਕਿਵੇਂ ਹੈ, ਹਥਿਆਰ ਨੂੰ ਕਿਵੇਂ ਵਰਤਣਾ, ਤਾਂ ਹੀ ਸਤਿਗੁਰੂ ਜੀ ਨੇ ਧਰਮੀਆਂ ਦੇ ਹੱਥ 'ਚ ਤਲਵਾਰ ਫੜਾਈ।
ਤਾਂ ਹੀ ਸਤਿਗੁਰੂ ਜੀ ਨੇ ਧਰਮੀਆਂ ਦੇ ਹੱਥ 'ਚ ਤਲਵਾਰ ਫੜਾਈ ਹੈ। ਇੱਥੇ ਦੋ ਵੱਖਰੇ ਵੱਖਰੇ ਨਹੀਂ ਹੋਏ ਸੀ ਵੀ ਸਿਪਾਹੀ ਅਲੱਗ ਰਹਿ ਗਏ ਤੇ ਸੰਤ ਅਲੱਗ ਰਹਿ ਗਏ, ਧਰਮੀ ਅਲੱਗ ਰਹਿ ਗਏ।
ਇੱਥੇ ਦੋ ਵੱਖਰੇ ਵੱਖਰੇ ਨਹੀਂ ਹੋਏ ਸੀ ਵੀ ਸਿਪਾਹੀ ਅਲੱਗ ਰਹਿ ਗਏ ਤੇ ਸੰਤ ਅਲੱਗ ਰਹਿ ਗਏ, ਧਰਮੀ ਅਲੱਗ ਰਹਿ ਗਏ।
ਧਰਮੀਆਂ ਨੂੰ ਹੀ ਤਾਂ ਸਤਿਗੁਰੂ ਜੀ ਨੇ ਸਿਪਾਹੀ ਬਣਾਇਆ।
ਧਰਮੀਆਂ ਨੂੰ ਤਾਂ ਸਤਿਗੁਰੂ ਜੀ ਨੇ ਸਿਪਾਹੀ ਬਣਾਇਆ।
ਤੇ ਸ਼ਹੀਦ ਬਾਬਾ ਦੀਪ ਸਿੰਘ ਵਰਗੇ ਉਹ ਜੰਗਾਂ ਜੁੱਧਾਂ ਵਾਲੇ ਥੋੜ੍ਹੀ ਸੀ, ਬਹੁਤ ਕਲਮ ਦੇ ਧਣੀ ਨੇ, ਵਿਦਵਾਨ ਨੇ, ਗੁਰਬਾਣੀ ਦੀ ਵਿਆਖਿਆ ਕਰਨ ਵਾਲੇ ਨੇ।
ਤੇ ਸ਼ਹੀਦ ਬਾਬਾ ਦੀਪ ਸਿੰਘ ਵਰਗੇ ਜੰਗਾਂ ਜੁੱਧਾਂ ਵਾਲੇ ਥੋੜ੍ਹੀ ਸੀ, ਬਹੁਤ ਕਲਮ ਦੇ ਧਣੀ ਨੇ, ਵਿਦਵਾਨ ਨੇ, ਗੁਰਬਾਣੀ ਦੀ ਵਿਆਖਿਆ ਕਰਨ ਵਾਲੇ ਨੇ।
ਪਰ ਜਦੋਂ ਸਮਾਂ ਆਇਆ ਕੌਮ ਦਾ, ਵਿਪਤਾ ਪਈ, ਕਲਮਾਂ ਛੱਡ ਕੇ ਹੱਥ 'ਚ ਖੰਡੇ ਵੀ ਫੜ ਲਏ।
ਪਰ ਜਦੋਂ ਸਮਾਂ ਆਇਆ ਕੌਮ ਦਾ, ਵਿਪਤਾ ਪਈ, ਕਲਮਾਂ ਛੱਡ ਕੇ ਹੱਥ 'ਚ ਖੰਡੇ ਵੀ ਫੜ ਲਏ।
ਤੇ ਇਹ ਨਹੀਂ ਸੀ ਸਿਰਫ ਕਲਮਾਂ ਚਲਾਉਣੀਆਂ ਜਾਣਦੇ ਨੇ, ਵਿਦਵਤਾ ਬੜੀ ਹੈ, ਵਿਆਖਿਆਕਾਰ ਤਕੜੇ ਨੇ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਹੱਥੀਂ ਤਿਆਰ ਕਰਨ ਵਾਲੇ ਨੇ, ਬੱਚਿਆਂ ਨੂੰ ਪੜ੍ਹਾਉਣ ਵਾਲੇ ਨੇ, ਸੰਥਿਆ ਦੇਣ ਵਾਲੇ ਨੇ।
ਤੇ ਇਹ ਨਹੀਂ ਸੀ ਸਿਰਫ ਕਲਮਾਂ ਚਲਾਉਣੀਆਂ ਜਾਣਦੇ ਨੇ, ਵਿਦਵਤਾ ਬੜੀ ਹੈ, ਵਿਆਖਿਆਕਾਰ ਤਕੜੇ ਨੇ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਹੱਥੀਂ ਤਿਆਰ ਕਰਨ ਵਾਲੇ ਨੇ, ਬੱਚਿਆਂ ਨੂੰ ਪੜ੍ਹਾਉਣ ਵਾਲੇ ਨੇ, ਸੰਥਿਆ ਦੇਣ ਵਾਲੇ ਨੇ।
ਜਿੱਦਣ ਸਮਾਂ ਆਇਆ ਮੈਦਾਨੇ ਜੰਗ ਦਾ, ਉਦਣ ਖੰਡਾ ਵੀ ਵਾਹ ਲਿਆ ਨਾ
ਜਿੱਦਣ ਸਮਾਂ ਆਇਆ ਮੈਦਾਨੇ ਜੰਗ ਦਾ, ਖੰਡਾ ਵੀ ਵਾਹ ਲਿਆ,
ਗੁਰੂ ਨੂੰ ਸਮਰਪਿਤ, ਤੇ ਜਾਨ ਜਾਂਦੀ ਵੀ ਗਈ, ਕੁਝ ਨਹੀਂ ਹੁੰਦਾ।
ਗੁਰੂ ਨੂੰ ਸਮਰਪਿਤ, ਜਾਨ ਜਾਂਦੀ ਵੀ ਗਈ, ਕੁਝ ਨਹੀਂ ਹੁੰਦਾ।
ਆਪਣਾ ਆਪ ਸਮਰਪਿਤ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਕਰਤਾ।
ਆਪਣਾ ਆਪ ਸਮਰਪਿਤ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਕਰਤਾ।
ਇਹ ਹੈ ਯੋਧਿਆਂ ਦਾ ਧਰਮ, ਯੋਧਿਆਂ ਦੀ ਵਿਚਾਰਧਾਰਾ, ਯੋਧਿਆਂ ਦਾ ਮਾਰਗ।
ਇਹ ਯੋਧਿਆਂ ਦਾ ਧਰਮ, ਯੋਧਿਆਂ ਦੀ ਵਿਚਾਰਧਾਰਾ, ਯੋਧਿਆਂ ਦਾ ਮਾਰਗ।
ਤੇ ਸ਼ਹੀਦ ਬਾਬਾ ਦੀਪ ਸਿੰਘ ਵਰਗੇ ਯੋਧੇ
ਸ਼ਹੀਦ ਬਾਬਾ ਦੀਪ ਸਿੰਘ ਵਰਗੇ ਯੋਧੇ
ਕੌਮ ਵਿੱਚ ਜਿਹੜੇ ਪੈਦਾ ਹੋਏ, ਵਿਦਵਤਾ ਵੀ ਸਿਰੇ ਦੀ, ਤੇ ਜਦੋਂ ਮੈਦਾਨੇ ਜੰਗ ਦਾ ਸਮਾਂ ਆਇਆ ਉਹ ਵੀ ਸਿਰੇ ਦੀ, ਨਿਭਾ ਗਏ ਨਾ ਪੂਰੀ।
ਕੌਮ ਵਿੱਚ ਜਿਹੜੇ ਪੈਦਾ ਹੋਏ, ਵਿਦਵਤਾ ਵੀ ਸਿਰੇ ਦੀ, ਜਦੋਂ ਮੈਦਾਨੇ ਜੰਗ ਦਾ ਸਮਾਂ ਆਇਆ ਉਹ ਵੀ ਸਿਰੇ ਦੀ, ਨਿਭਾ ਗਏ ਨਾ ਪੂਰੀ।
ਇਹ ਮਾਰਗ ਹੀ ਐਸਾ ਹੈ, ਰਸਤਾ ਹੀ ਐਸਾ ਹੈ।
ਮਾਰਗ ਹੀ ਐਸਾ, ਰਸਤਾ ਹੀ ਐਸਾ।
ਇੱਥੇ ਗੁਰੂ ਸਾਹਿਬਾਨ ਨੇ ਕਈ ਵਾਰ ਬੰਦੇ ਕਹਿ ਦਿੰਦੇ, ਕਹਿੰਦੇ ਜੀ
ਗੁਰੂ ਸਾਹਿਬਾਨ ਨੇ ਕਈ ਵਾਰ ਬੰਦੇ ਕਹਿ ਦਿੰਦੇ, ਕਹਿੰਦੇ ਜੀ
ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਤੱਕ ਨਾ
ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਤੱਕ ਨਾ
ਵਿਚਾਰਧਾਰਾ ਸ਼ਾਂਤਮਈ ਰਹੀ ਹੈ,
ਵਿਚਾਰਧਾਰਾ ਸ਼ਾਂਤਮਈ ਰਹੀ ਹੈ,
ਉਦੋਂ ਬਾਅਦ ਜਿਹੜੀ ਵਿਚਾਰਧਾਰਾ ਹੈ ਨਾ ਉਹ ਥੋੜ੍ਹੀ ਜਿਹੀ ਪ੍ਰਭਾਵਸ਼ਾਲੀ ਹੋ ਗਈ।
ਉਦੋਂ ਬਾਅਦ ਜਿਹੜੀ ਵਿਚਾਰਧਾਰਾ ਹੈ ਨਾ, ਉਹ ਥੋੜ੍ਹੀ ਜਿਹੀ ਪ੍ਰਭਾਵਸ਼ਾਲੀ ਗੁਰੂ ਹਰਗੋਬਿੰਦ ਸਾਹਿਬ ਵਿਚਾਰਧਾਰਾ ਉਹੀ ਚੱਲ ਰਹੀ ਹੈ।
ਕਹਿੰਦੇ ਗੁਰੂ ਗੋਬਿੰਦ ਸਿੰਘ, ਗੁਰੂ ਹਰਗੋਬਿੰਦ ਸਾਹਿਬ ਵੇਲੇ ਵਿਚਾਰਧਾਰਾ ਉਹੀ ਚੱਲ ਰਹੀ ਹੈ। ਇਹ ਨਹੀਂ ਵੀ ਵੱਖ-ਵੱਖ ਨੇ, ਵੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਤੱਕ ਸ਼ਾਂਤਮਈ ਵਿਚਾਰਧਾਰਾ ਚੱਲੀ ਹੈ ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਅੱਗੇ ਉਦੋਂ ਤਲਵਾਰ ਫੜ ਲਈ ਹੱਥ 'ਚ।
ਇਹ ਨਹੀਂ ਵੀ ਵੱਖ ਵੱਖ ਨੇ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਤੱਕ ਸ਼ਾਂਤਮਈ ਵਿਚਾਰਧਾਰਾ ਚੱਲੀ ਹੈ, ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਤਲਵਾਰ ਫੜ ਨਹੀਂ, ਇਹ ਸੋਚ ਬਾਬੇ ਨਾਨਕ ਦੀ ਉਦੋਂ ਤੋਂ ਹੀ ਚੱਲਦੀ ਆ ਰਹੀ ਹੈ।
ਨਹੀਂ, ਇਹ ਸੋਚ ਬਾਬੇ ਨਾਨਕ ਦੀ ਹੋਈ ਹੈ, ਇਹ ਉਦੋਂ ਤੋਂ ਹੀ ਚੱਲਦੀ ਆ ਰਹੀ ਹੈ। ਇਹ ਵੱਖਰੀ ਵੱਖਰੀਆਂ ਇਹਨਾਂ ਇਹਨਾਂ ਪਾਰਟੀਸ਼ਨ ਜਿਹੜੀ ਕਰਤੀ ਬੰਦਿਆਂ ਨੇ ਨਾ ਵੀ ਬਾਬੇ ਨਾਨਕ ਦੀ ਸੋਚ ਹੋਰ ਹੈ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਸੋਚ ਹੋਰ ਹੈ।
ਇਹ ਵੱਖਰੀ ਵੱਖਰੀਆਂ ਇਹਨਾਂ ਇਹਨਾਂ ਪਾਰਟੀਸ਼ਨ ਜਿਹੜੀ ਕਰਤੀ ਬੰਦਿਆਂ ਨੇ ਨਾ, ਬਾਬੇ ਨਾਨਕ ਦੀ ਸੋਚ ਹੋਰ ਹੈ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹੋਰ ਹੈ, ਨਹੀਂ, ਇਹ ਉਹੀ ਸੋਚ ਹੈ ਜਿਹੜੀ ਬਾਬੇ ਨਾਨਕ ਨੇ ਪੈਦਾ ਕੀਤੀ ਹੈ।
ਨਹੀਂ, ਇਹ ਉਹੀ ਸੋਚ ਹੈ ਜਿਹੜੀ ਬਾਬੇ ਨਾਨਕ ਨੇ ਪੈਦਾ ਕੀਤੀ ਹੈ। ਹਾਂ, ਸਮਾਂ ਆਉਣ ਤੇ ਆਪਣੇ ਹੱਥਾਂ 'ਚ ਹਥਿਆਰ ਜ਼ਰੂਰ ਲੈ ਕੇ ਆਉਂਦੇ ਹੈ, ਕਲਮਾਂ ਛੱਡ ਕੇ ਹਥਿਆਰ ਵੀ ਫੜਨੇ ਪਏ ਆ, ਪਰ ਇਹ ਨਹੀਂ ਹੋਇਆ ਵੀ ਕਲਮ ਤਿਆਗ ਦਿੱਤੀ ਹੈ।
ਹਾਂ, ਸਮਾਂ ਆਉਣ ਤੇ ਆਪਣੇ ਹੱਥਾਂ 'ਚ ਹਥਿਆਰ ਜ਼ਰੂਰ ਲੈ ਕੇ ਆਉਂਦੇ ਆ, ਕਲਮਾਂ ਛੱਡ ਕੇ ਹਥਿਆਰ ਵੀ ਫੜਨੇ ਪਏ ਆ। ਇਹ ਨਹੀਂ ਹੋਇਆ ਵੀ ਕਲਮ ਤਿਆਗ, ਕਿਉਂ?
ਕਿਉਂ?
ਕਿਉਂਕਿ ਬੰਦਿਆਂ ਤੋਂ ਕਲਮਾਂ ਦੁਆਰਾ ਲਿਖੇ ਹੋਏ ਬੋਲ ਬਰਦਾਸ਼ਤ ਨਹੀਂ ਹੋਏ, ਜ਼ੁਲਮ ਕਰਦੇ ਰਹੇ।
ਕਿਉਂਕਿ ਬੰਦਿਆਂ ਤੋਂ ਕਲਮਾਂ ਦੁਆਰਾ ਲਿਖੇ ਹੋਏ ਬੋਲ ਬਰਦਾਸ਼ਤ ਨਹੀਂ ਹੋਏ, ਕਰਦੇ ਰਹੇ।
ਫਿਰ ਉਹਨਾਂ ਵਿਚਾਰਾਂ ਨੂੰ, ਠੀਕ ਹੈ, ਵੀ ਪ੍ਰਧਾਨ ਇੱਥੇ ਵਿਚਾਰ ਹੀ ਰਹੂਗੀ, ਇੱਥੋਂ ਦੀ ਸਿੱਖਿਆ ਹੀ ਪ੍ਰਧਾਨ ਰਹੂਗੀ, ਗੁਰੂ ਸਾਹਿਬ ਦੇ ਜਿਹੜੇ ਬੋਲ ਨੇ ਪ੍ਰਧਾਨ ਉਹੀ ਰਹਿਣੇ ਹੈ, ਬਾਬੇ ਨਾਨਕ ਦੇ ਬੋਲ ਹੀ ਜ਼ਿੰਦਗੀਆਂ ਬਦਲਦੇ ਹੈ।
ਫਿਰ ਉਹਨਾਂ ਵਿਚਾਰਾਂ ਨੂੰ, ਠੀਕ ਹੈ, ਵੀ ਪ੍ਰਧਾਨ ਇੱਥੇ ਵਿਚਾਰ ਹੀ ਰਹੂਗੀ, ਸਿੱਖਿਆ ਹੀ ਪ੍ਰਧਾਨ ਰਹੂਗੀ। ਗੁਰੂ ਸਾਹਿਬ ਦੇ ਜਿਹੜੇ ਬੋਲ ਨੇ ਪ੍ਰਧਾਨ ਉਹੀ ਰਹਿਣੇ ਹੈ, ਬਾਬੇ ਨਾਨਕ ਦੇ ਬੋਲ ਹੀ ਜ਼ਿੰਦਗੀਆਂ ਬਦਲਦੇ ਹੈ।
ਪਰ ਜਦੋਂ ਲਿਖੇ ਹੋਏ ਬੋਲ ਕਿਸੇ ਤੋਂ ਬਰਦਾਸ਼ਤ ਨਹੀਂ ਹੋਏ, ਲਿਖੀਆਂ ਹੋਈਆਂ ਵਿਚਾਰਾਂ ਕਿਸੇ ਤੋਂ ਬਰਦਾਸ਼ਤ ਨਹੀਂ ਹੋਈਆਂ, ਜਦੋਂ ਆ ਤਿਆਰ ਕੀਤੇ ਹੋਏ ਗ੍ਰੰਥ ਕਿਸੇ ਤੋਂ ਤਿਆਰ ਨਹੀਂ ਹੋਏ, ਫਿਰ ਇਸ ਵਿਚਾਰਧਾਰਾ ਦੀ ਰਾਖੀ ਕਰਨ ਦੇ ਲਈ, ਆਪਣੀ ਸੋਚ ਦੀ ਰਾਖੀ ਕਰਨ ਦੇ ਲਈ ਯੋਧਿਆਂ ਨੇ ਆਪਣੇ ਹੱਥਾਂ 'ਚ ਤਲਵਾਰਾਂ ਫੜ ਲਈਆਂ।
ਪਰ ਜਦੋਂ ਲਿਖੇ ਹੋਏ ਬੋਲ ਕਿਸੇ ਤੋਂ ਬਰਦਾਸ਼ਤ ਨਹੀਂ ਹੋਏ, ਲਿਖੀਆਂ ਹੋਈਆਂ ਵਿਚਾਰਾਂ ਕਿਸੇ ਤੋਂ ਬਰਦਾਸ਼ਤ ਨਹੀਂ ਤਿਆਰ ਕੀਤੇ ਹੋਏ ਗ੍ਰੰਥ ਕਿਸੇ ਤੋਂ ਤਿਆਰ ਨਹੀਂ ਹੋਏ, ਵਿਚਾਰਧਾਰਾ ਦੀ ਰਾਖੀ ਕਰਨ ਦੇ ਲਈ, ਆਪਣੀ ਸੋਚ ਦੀ ਰਾਖੀ ਕਰਨ ਦੇ ਲਈ ਯੋਧਿਆਂ ਨੇ ਆਪਣੇ ਹੱਥਾਂ 'ਚ ਤਲਵਾਰਾਂ ਫੜ ਲਈਆਂ।
ਸੋਚ ਖਤਮ ਨਹੀਂ ਸੀ ਹੋਈ, ਸੋਚ ਬਾਬੇ ਨਾਨਕ ਵਾਲੀ ਸੀ, ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਸੋਚ ਨੂੰ ਬਰਕਰਾਰ ਰੱਖਣ ਦੇ ਲਈ ਸਤਿਗੁਰਾਂ ਜੀ ਨੇ ਫਿਰ ਤਲਵਾਰਾਂ ਵੀ ਫੜੀਆਂ ਵੀ ਨਹੀਂ, ਬਦਲਣਾ ਸਮਾਜ ਨੂੰ ਸੋਚ ਨਹੀਂ ਹੈ, ਵਿਚਾਰਧਾਰਾ ਨੇ।
ਸੋਚ ਖਤਮ ਨਹੀਂ ਸੀ ਹੋਈ, ਸੋਚ ਬਾਬੇ ਨਾਨਕ ਵਾਲੀ ਸੀ, ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਸੋਚ ਨੂੰ ਬਰਕਰਾਰ ਰੱਖਣ ਦੇ ਲਈ ਸਤਿਗੁਰਾਂ ਜੀ ਨੇ ਤਲਵਾਰਾਂ ਬਦਲਣਾ ਸਮਾਜ ਨੂੰ ਸੋਚ ਵਿਚਾਰਧਾਰਾ ਤਲਵਾਰਾਂ ਨਾਲ ਸਮਾਜ ਨਹੀਂ ਬਦਲਦੇ, ਸੋਚ ਨਾਲ ਬਦਲਦੇ ਹੁੰਦੇ ਆ, ਪਰ ਜੇ ਕੋਈ ਸੋਚ ਨੂੰ ਖਤਮ ਕਰਨਾ ਚਾਹਵੇ ਉਦੋਂ
ਤਲਵਾਰਾਂ ਨਾਲ ਸਮਾਜ ਨਹੀਂ ਬਦਲ ਦਿੰਦੇ, ਹਾਲਾਂਕਿ ਸੋਚ ਨਾਲ ਬਦਲਦੇ ਹੁੰਦੇ ਆ, ਪਰ ਜੇ ਕੋਈ ਸੋਚ ਨੂੰ ਖਤਮ ਕਰਨਾ ਚਾਹਵੇ ਉਦੋਂ ਸੰਘਰਸ਼ ਵੀ ਸ਼ੁਰੂ ਹੋ ਜਾਂਦੇ ਹੁੰਦੇ ਆ। ਤੇ ਸਤਿਗੁਰੂ ਨੇ ਬਖਸ਼ਿਸ਼ ਕੀਤੀ ਹੈ ਵੀ ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ।
ਸਤਿਗੁਰੂ ਨੇ ਬਖਸ਼ਿਸ਼ ਕੀਤੀ ਹੈ ਵੀ ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ।
ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ ਵੀ ਜਿਹੜਾ ਗੁਰੂ ਦੇ ਮਾਰਗ ਤੇ ਤੁਰ ਪੈਂਦਾ ਹੈ।
ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ ਜਿਹੜਾ ਗੁਰੂ ਦੇ ਮਾਰਗ ਤੇ ਤੁਰ ਪੈਂਦਾ ਹੈ।
ਤੇ ਆਪਾਂ ਗੱਲ ਕੀਤੀ ਹੈ ਵੀ ਧਰਮ ਦੇ ਰਾਹ ਸਿਰਫ ਰਹੁ ਰੀਤਾ, ਕਰਮ ਕਾਂਡ, ਮਨੌਤਾ ਮੰਨਣਾ ਨਹੀਂ ਹੈ।
ਤੇ ਆਪਾਂ ਗੱਲ ਕੀਤੀ ਹੈ ਵੀ ਧਰਮ ਦੇ ਰਾਹ ਰਹੁ ਰੀਤਾ ਕਰਮ ਕਾਂਡ ਮੰਨਣਾ ਨਹੀਂ ਹੈ।
ਧਰਮ ਦੇ ਮਾਰਗ ਇੱਥੇ ਆਪਣੇ ਆਪ ਨੂੰ ਸਮਰਪਿਤ ਕਰਨ ਵਾਲੇ ਨੇ, ਜਿਹੜੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਦਿਖਾਏ ਹੈ।
ਧਰਮ ਦੇ ਮਾਰਗ ਇੱਥੇ ਆਪਣੇ ਆਪ ਨੂੰ ਸਮਰਪਿਤ ਕਰਨ ਵਾਲੇ ਜਿਹੜੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਦਿਖਾਏ ਹੈ।
ਇਹ ਬੜੀਆਂ ਜੁਰਤਾਂ ਵਾਲਾ ਧਰਮ, ਦ੍ਰਿੜਤਾ ਵਾਲਾ, ਪਰਪੱਕਤਾ ਵਾਲਾ, ਆਪਣੇ ਆਪ ਨੂੰ ਵਾਰਨ ਵਾਲਾ ਧਰਮ ਸਤਿਗੁਰੂ ਜੀ ਨੇ ਸਿਖਾਇਆ ਹੈ।
ਜੁਰਤਾਂ ਵਾਲਾ ਧਰਮ, ਦ੍ਰਿੜਤਾ ਵਾਲਾ, ਪਰਪੱਕਤਾ ਵਾਲਾ, ਆਪਣੇ ਆਪ ਨੂੰ ਵਾਰਨ ਵਾਲਾ ਧਰਮ ਸਿਖਾਇਆ ਹੈ।
ਤੇ ਦੁਨੀਆ ਤੇ ਧਰਮੀ ਪਹਿਲਾਂ ਵੀ ਆਏ, ਬਾਅਦ ਚ ਵੀ ਆਏ, ਕਿਸੇ ਨੂੰ ਇਸ ਮਾਰਗ ਬਾਰੇ, ਇਸ ਰਸਤੇ ਬਾਰੇ ਦੱਸਣਾ ਨਹੀਂ ਆਇਆ, ਜਾਂ ਇੱਦਾਂ ਕਹਿ ਲਓ ਵੀ ਸੱਚਾ ਧਰਮ ਕੀ ਹੈ ਇਸ ਬਾਰੇ ਸਮਝਾਉਣਾ ਨਹੀਂ ਹੈ।
ਦੁਨੀਆ ਤੇ ਧਰਮ ਪਹਿਲਾਂ ਵੀ ਆਏ, ਬਾਅਦ ਚ ਵੀ ਆਏ, ਇਸ ਮਾਰਗ ਬਾਰੇ, ਰਸਤੇ ਬਾਰੇ ਨਹੀਂ ਆਇਆ, ਜਾਂ ਕਹਿ ਲਓ ਸੱਚਾ ਧਰਮ ਕੀ ਹੈ ਇਸ ਬਾਰੇ ਸਮਝਾਉਣਾ ਇਹੋ ਹੀ ਹੈ ਧਰਮ ਜਿਉਣਾ, ਐਂ ਜਿਉਣਾ ਕੋਈ ਸਿੱਖ ਲਵੇ।
ਇਹੋ ਹੀ ਹੈ ਧਰਮ ਜਿਉਣਾ, ਐਂ ਜਿਉਣਾ ਕੋਈ ਸਿੱਖ ਲਵੇ। ਅਸੀਂ ਚਾਹੁੰਦੇ ਹਾਂ ਵੀ ਧਰਮੀ ਬਣ ਜਾਈਏ, ਪਰ ਜੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਸੋਚ ਮੁਤਾਬਕ ਧਰਮੀ ਬਣੋਗੇ ਤਾਂ ਐਸੇ ਧਰਮੀ ਬਣੋਗੇ।
ਚਾਹੁੰਦੇ ਹਾਂ ਵੀ ਧਰਮੀ ਬਣ ਜਾਈਏ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਸੋਚ ਮੁਤਾਬਕ ਧਰਮੀ ਬਣੋ ਤਾਂ ਐਸੇ ਧਰਮੀ ਬਣੋਗੇ।
ਬਾਬੇ ਦੀਪ ਸਿੰਘ ਵਰਗੇ, ਸ਼ਬੇਗ ਸਿੰਘ ਸ਼ਾਹਬਾਜ਼ ਸਿੰਘ ਵਰਗੇ, ਤਾਰੂ ਸਿੰਘ ਵਰਗੇ ਧਰਮੀ ਬਣੋਗੇ ਤੁਸੀਂ।
ਬਾਬੇ ਦੀਪ ਸਿੰਘ ਵਰਗੇ, ਸੁਬੇਗ ਸਿੰਘ ਸ਼ਾਹਬਾਜ਼ ਸਿੰਘ ਵਰਗੇ, ਤਾਰੂ ਸਿੰਘ ਵਰਗੇ ਧਰਮੀ
ਇਹ ਨਹੀਂ ਹੋਊਗਾ ਵੀ ਧਰਮੀ ਵੀ ਬਣ ਗਿਆ ਤੇ ਮੈਂ ਬਣ ਵੀ ਚੁੱਪ ਗੜੁੱਪ ਗਿਆ।
ਇਹ ਨਹੀਂ ਹੋਊਗਾ ਧਰਮੀ ਵੀ ਬਣ ਗਿਆ ਤੇ ਮੈਂ ਬਣ ਵੀ ਚੁੱਪ ਗੜੁੱਪ ਗਿਆ।
ਧਰਮੀ ਚੁੱਪ ਗੜੁੱਪ ਨਹੀਂ ਬਣਦੇ ਹੁੰਦੇ, ਧਰਮੀ ਬਣਦੇ ਹੁੰਦੇ ਆ ਜ਼ੁਲਮ ਦੇ ਖਿਲਾਫ ਬੋਲਣ ਵਾਲੇ।
ਧਰਮੀ ਚੁੱਪ ਗੜੁੱਪ ਨਹੀਂ ਬਣਦੇ, ਧਰਮੀ ਬਣਦੇ ਹੁੰਦੇ ਖਿਲਾਫ ਬੋਲਣ ਵਾਲੇ।
ਇਹੋ ਵੱਡੇ ਭਾਗਾਂ ਦੀ ਨਿਸ਼ਾਨੀ ਹੈ।
ਇਹੋ ਵੱਡੇ ਭਾਗਾਂ ਦੀ ਨਿਸ਼ਾਨੀ।
ਸਤਿਗੁਰੂ ਮਹਿਰਾਮ ਕਰਨ।
ਸਤਿਗੁਰੂ ਮਹਿਰਾਮ ਕਰਨ।
ਇਹਨਾਂ ਪਾਵਨ ਬੋਲਾਂ ਨੂੰ ਅਸੀਂ ਸਮਝਣ ਦੀ ਕੋਸ਼ਿਸ਼ ਕਰੋ ਵੀ ਜਿਹੜੀ ਵਿਚਾਰਧਾਰਾ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਰੰਭ ਕੀਤੀ, ਸ਼ੁਰੂ ਕੀਤੀ, ਇਹ ਕੀ ਸੀ ਸੋਚ, ਇਹ ਰਸਤਾ ਕਿੱਥੋਂ ਤੱਕ ਗਿਆ, ਇਹ ਮਾਰਗ ਨੇ ਕਿੰਨਾ ਕੁ ਲੰਬਾ ਪੈਂਡਾ ਤੈਅ ਕੀਤਾ ਤੇ ਇਹ ਤੇ ਤੁਰਨ ਵਾਲਿਆਂ ਦੀਆਂ ਕਿੰਨੀਆਂ ਜਿੰਦੜੀਆਂ, ਕਿੰਨੀਆਂ ਕਿੰਨੇ ਹੀ ਸਰੀਰ ਇਸ ਰਾਹ ਤੇ ਤੁਰੇ, ਜਿਹੜੇ ਜਾਨਾਂ ਨੂੰ ਪਾਸੇ ਰੱਖ ਕੇ ਤੁਰੇ, ਪਰਵਾਹ ਨਹੀਂ ਕੀਤੀ।
ਇਹਨਾਂ ਪਾਵਨ ਬੋਲਾਂ ਨੂੰ ਅਸੀਂ ਸਮਝਣ ਦੀ ਕੋਸ਼ਿਸ਼ ਕਰੋ ਵੀ ਵਿਚਾਰਧਾਰਾ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਰੰਭ ਸ਼ੁਰੂ ਕੀਤੀ, ਕੀ ਸੀ ਸੋਚ, ਰਸਤਾ ਤੱਕ ਗਿਆ, ਇਹ ਮਾਰਗ ਨੇ ਕਿੰਨਾ ਕੁ ਲੰਬਾ ਪੈਂਡਾ ਤੈਅ ਕੀਤਾ ਤੇ ਇਹਦੇ ਤੁਰਨ ਵਾਲਿਆਂ ਦੀਆਂ ਕਿੰਨੀਆਂ ਜਿੰਦੜੀਆਂ, ਕਿੰਨੀਆਂ ਕਿੰਨੇ ਹੀ ਸਰੀਰ ਇਸ ਰਾਹ ਤੇ ਤੁਰੇ, ਜਿਹੜੇ ਜਾਨਾਂ ਨੂੰ ਪਾਸੇ ਰੱਖ ਕੇ ਤੁਰੇ, ਪਰਵਾਹ ਨਹੀਂ ਕੀਤੀ।
ਇਹ ਮਾਰਗ ਕਿੰਨਾ ਔਖਾ ਸੀ, ਪਰ ਉਹ ਯੋਧੇ ਜਿਨ੍ਹਾਂ ਨੂੰ ਪਿਆਰ ਹੈ ਸਤਿਗੁਰ ਦੇ ਨਾਲ, ਉਹ ਇਸ ਰਸਤੇ ਦੇ ਉੱਤੇ ਮੌਜਾਂ ਦੇ ਨਾਲ ਖੇਡ ਗਏ।
ਇਹ ਮਾਰਗ ਕਿੰਨਾ ਔਖਾ ਸੀ, ਪਰ ਉਹ ਯੋਧੇ ਜਿਨ੍ਹਾਂ ਨੂੰ ਪਿਆਰ ਹੈ ਸਤਿਗੁਰ ਦੇ ਨਾਲ, ਉਹ ਇਸ ਰਸਤੇ ਦੇ ਉੱਤੇ ਮੌਜਾਂ ਦੇ ਨਾਲ ਖੇਡ ਗਏ।
ਇਸ ਰਾਹ ਤੇ ਚਾਅ ਚਾਅ ਨਾਲ ਆਪਣੀਆਂ ਜਾਨਾਂ ਦੀਆਂ ਬਾਜ਼ੀਆਂ ਖੇਡ ਗਏ ਉਹ।
ਇਸ ਰਾਹ ਤੇ ਚਾਅ ਚਾਅ ਨਾਲ ਆਪਣੀਆਂ ਜਾਨਾਂ ਦੀਆਂ ਬਾਜ਼ੀਆਂ ਖੇਡ ਗਏ।
ਇਹ ਮਾਰਗ ਰਸਤਾ ਸੀ ਜਿਹੜਾ ਦੁਨੀਆ ਨਾਲੋਂ ਵੱਖਰਾ ਸੀ।
ਇਹ ਮਾਰਗ ਰਸਤਾ ਸੀ ਜਿਹੜਾ ਦੁਨੀਆ ਨਾਲੋਂ ਵੱਖਰਾ।
ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੀ, ਭਿੱਖ ਮਾਰਗ ਚੱਲਣਾ।
ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਚੱਲਣਾ।
ਖੈਰ ਸਤਿਗੁਰੂ ਮਹਿਰਾਮ ਕਰਨ, ਅੱਜ ਸਾਨੂੰ ਇਹ ਗੱਲ ਦਾ ਫੈਸਲਾ ਕਰ ਲੈਣਾ ਚਾਹੀਦਾ, ਸਾਨੂੰ ਇਸ ਨਤੀਜੇ ਤੇ ਪਹੁੰਚਣਾ ਚਾਹੀਦਾ ਵੀ ਜੇ ਗੁਰੂ ਵਾਲੇ ਮਾਰਗ ਤੇ ਤੁਰਨਾ ਹੈ, ਕਿਉਂਕਿ ਦੇਖੋ ਗੁਰੂ ਦੀ ਗੱਲ ਤੇ ਧਰਮ ਦੀ ਗੱਲ ਇੱਕੋ ਹੀ ਚੀਜ਼ ਹੈ।
ਖੈਰ ਸਤਿਗੁਰੂ ਮਹਿਰਾਮ ਕਰਨ ਅੱਜ ਸਾਨੂੰ ਇਹ ਗੱਲ ਦਾ ਫੈਸਲਾ ਕਰ ਲੈਣਾ ਚਾਹੀਦਾ, ਨਤੀਜੇ ਤੇ ਗੁਰੂ ਵਾਲੇ ਮਾਰਗ ਤੇ ਤੁਰਨਾ ਹੈ, ਕਿਉਂਕਿ ਦੇਖੋ ਗੁਰੂ ਦੀ ਗੱਲ ਤੇ ਧਰਮ ਦੀ ਗੱਲ ਇੱਕੋ ਚੀਜ਼ ਹੈ।
ਗੁਰੂ ਦੀ ਦੱਸੀ ਗੱਲ ਧਰਮ ਦਾ ਰਸਤਾ ਹੀ ਹੈ।
ਗੁਰੂ ਦੀ ਦੱਸੀ ਗੱਲ ਧਰਮ ਦਾ ਰਸਤਾ ਹੀ ਹੈ।
ਜੇ ਮੈਂ ਧਰਮੀ ਬਣਨ ਦੀ ਸੋਚਦਾ ਹਾਂ ਤਾਂ ਇੱਕੋ ਇੱਕ ਫੈਸਲਾ ਕਰ ਲੈਣਾ ਚਾਹੀਦਾ ਵੀ ਗੁਰੂ ਦੀ ਕਹੀ ਹਰੇਕ ਗੱਲ ਮੰਨਾਂ।
ਜੇ ਮੈਂ ਧਰਮੀ ਬਣਨ ਦੀ ਸੋਚਦਾ ਹਾਂ ਤਾਂ ਇੱਕੋ ਇੱਕ ਫੈਸਲਾ ਕਰ ਲੈਣਾ ਚਾਹੀਦਾ, ਹਰੇਕ ਗੱਲ ਮੰਨਾਂ।
ਜੇ ਮੈਂ ਗੁਰੂ ਦੀ ਗੱਲ ਨਹੀਂ ਮੰਨ ਰਿਹਾ ਤਾਂ ਮੈਂ ਧਰਮੀ ਨਹੀਂ ਹੈਗਾ।
ਜੇ ਮੈਂ ਗੁਰੂ ਦੀ ਗੱਲ ਨਹੀਂ ਮੰਨ ਰਿਹਾ ਤਾਂ ਮੈਂ ਧਰਮੀ ਨਹੀਂ ਹੈਗਾ।
ਜੇ ਧਰਮੀ ਬਣਨਾ ਤਾਂ ਗੁਰੂ ਦੇ ਮਾਰਗ ਤੇ ਤੁਰਨਾ ਹੀ ਪੈਣਾ।
ਧਰਮੀ ਬਣਨਾ ਤਾਂ ਗੁਰੂ ਦੇ ਮਾਰਗ ਤੇ ਤੁਰਨਾ ਹੀ ਪੈਣਾ।
ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ ਹਰ ਹਰ ਕਥਾ ਨਿਰਾਲੀ।
ਚਲੋ ਗੁਰ ਚਾਲੀ, ਕਹਿ ਸੋਈ ਭਲ ਹਰ ਹਰ ਕਥਾ ਨਿਰਾਲੀ।
ਸਤਿਗੁਰੂ ਮਹਿਰਾਮਤ ਕਰਨ, ਪਾਵਨ ਬੋਲ ਵਿਚਾਰ ਦੇ ਇਤਿਹਾਸ ਦੀਆਂ ਸਾਂਝ ਪਾਉਂਦਿਆਂ ਭੁੱਲਾਂ ਹੋਣੀਆਂ ਸੁਭਾਵਿਕ ਨੇ।
ਸਤਿਗੁਰੂ ਮਹਿਰਾਮ ਕਰਨ ਪਾਵਨ ਵਿਚਾਰ ਸਾਂਝ ਪਾਉਂਦਿਆਂ ਭੁੱਲਾਂ ਹੋਣੀਆਂ ਸੁਭਾਵਿਕ ਨੇ।
ਸਤਿਗੁਰੂ ਬਖਸ਼ਣ ਯੋਗ ਆਪ ਸਭਨਾ ਸੰਗਤਾਂ ਦਾ ਭਾਈ ਬਹੁਤ ਬਹੁਤ ਧੰਨਵਾਦ।
ਸਤਿਗੁਰੂ ਬਖਸ਼ਣ ਯੋਗ ਆਪ
ਕੋਸ਼ਿਸ਼ ਕਰੀਏ ਗੁਰੂ ਨੂੰ ਸਮਰਪਿਤ ਹੋ ਕੇ ਤੁਰੀਏ ਇਸ ਰਸਤੇ ਤੇ, ਫੇਰ ਹੀ ਵੱਡੇ ਭਾਗ ਸਾਡੀ ਜ਼ਿੰਦਗੀ ਦੇ ਬਣਨਗੇ, ਕਿਉਂਕਿ ਵੱਡੇ ਭਾਗਾਂ ਦੀ ਨਿਸ਼ਾਨੀ ਹੈ।
ਧੰਨਵਾਦ। ਕੋਸ਼ਿਸ਼ ਕਰੀਏ ਗੁਰੂ ਨੂੰ ਸਮਰਪਿਤ ਇਸ ਰਸਤੇ ਤੇ, ਫੇਰ ਹੀ ਵੱਡੇ ਭਾਗ ਸਾਡੀ ਦੇ ਬਣਨਗੇ। ਵੱਡੇ ਭਾਗਾਂ ਦੀ ਨਿਸ਼ਾਨੀ ਕੋਵੜ ਭਾਗੀ ਪਾਏ।
ਸਤਿਗੁਰੂ ਕਹਿੰਦੇ ਕੋਵੜ ਭਾਗੀ ਪਾਏ। ਗੁਰੂ ਦਾ ਮਾਰਗ ਵੱਡੇ ਭਾਗਾਂ ਨਾਲ ਮਿਲਦਾ ਹੈ ਤੇ ਵੱਡੇ ਭਾਗ ਬਣਾਉਣੇ ਪੈਂਦੇ ਆ ਗੁਰੂ ਦੀ ਗੱਲ ਨੂੰ ਮੰਨ ਕੇ।
ਗੁਰੂ ਦਾ ਮਾਰਗ ਵੱਡੇ ਭਾਗਾਂ ਨਾਲ ਮਿਲਦਾ ਹੈ, ਵੱਡੇ ਭਾਗ ਬਣਾਉਣੇ ਪੈਂਦੇ।
ਦਾਤਾ ਰਹਿਮਤ ਕਰੇ।
ਦਾਤਾ ਰਹਿਮਤ ਕਰੇ।
ਸਭਨਾਂ ਦਾ ਧੰਨਵਾਦ ਭਾਈ।
ਸਭਨਾਂ ਦਾ ਧੰਨਵਾਦ ਭਾਈ।
ਫਤਿਹ ਬੁਲਾਓ।
ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।